ਤੁਸੀਂ ਦੇਖੋਗੇ ਪੁਰਾਣੇ ਜ਼ਮਾਨੇ ਦੇ ਵਿੱਚ ਜ਼ਿਆਦਾਤਰ ਵਿਆਹ ਚੁੰਨੀ ਚੜਾਵਾ ਹੁੰਦੇ ਸੀਗੇ। ਵੱਡੇ ਵਿਆਹ ਵੱਡੇ ਘਰਾਂ ਦੇ ਕਾਕੇ ਕਰਦੇ ਹੁੰਦੇ ਸੀ।
ਹਾਲਾਂਕਿ ਜਿਹੜੇ ਮਹਿੰਗੇ ਵਿਆਹ ਨੇ ਨਾ, ਇਹਨਾਂ ਦਾ ਮੈਨੂੰ ਲੱਗਦਾ ਹੈ ਕੋਈ ਮਾਇਨੇ ਨਹੀਂ ਰੱਖਦਾ ਇਹ ਵਿਆਹ।
ਬਿਲਕੁਲ।
ਹੁਣ ਇੱਕ ਤੁਸੀਂ ਗੁਰੂ ਘਰ ਦੇ ਵਿੱਚ ਲਾਵਾਂ ਲੈ ਲਈਆਂ, ਮੈਨੂੰ ਲੱਗਦਾ ਕਿ ਉਹੀ ਸਭ ਤੋਂ ਵੱਡੀ ਗੱਲ ਹੈ। ਬਾਰਸ ਜਿਹੜੇ ਨੇ ਉਹ ਹੁੰਦੇ ਨੇ ਵਿਆਹਾਂ ਦੇ ਵਿੱਚ, ਹੁਣ ਕੁੜੀਆਂ ਸਰਵ ਕਰ ਰਹੀਆਂ ਹੁੰਦੀਆਂ ਨੇ ਦਾਰੂ, ਤੁਸੀਂ ਦੇਖਿਆ ਹੋਣਾ ਆ।
ਬਿਲਕੁਲ।
ਅੱਜ ਕੱਲ੍ਹ ਦੇ ਵਿਆਹ ਇੰਨੇ ਐਡਵਾਂਸ ਹੋ ਚੁੱਕੇ ਨੇ, ਨੱਚਣ ਵਾਲੀਆਂ ਆਉਂਦੀਆਂ ਨੇ ਉੱਥੇ, ਠੀਕ ਹੈ।
ਬਿਲਕੁਲ, ਬਿਲਕੁਲ। ਹੂੰ।
ਪਹਿਲਾਂ ਕਿੱਥੇ ਵਿਆਹਾਂ ਦੇ ਵਿੱਚ ਜਦੋਂ ਨਵੇਂ-ਨਵੇਂ ਸ਼ੁਰੂ ਹੋਏ ਸੀ ਤਾਂ ਸੱਭਿਆਚਾਰਕ ਗੀਤ ਗਾਉਣ ਵਾਲੀਆਂ ਆਉਂਦੀਆਂ ਸੀਗੀਆਂ, ਸੱਭਿਆਚਾਰ ਪੇਸ਼ ਕਰਨ ਵਾਲੀਆਂ ਕੁੜੀਆਂ ਆਉਂਦੀਆਂ ਹੁੰਦੀਆਂ ਸੀ, ਉਹਨਾਂ ਨੇ ਭੰਗੜਾ ਪਾਉਣਾ, ਗਿੱਧਾ ਪਾਉਣਾ, ਹਨਾ।
ਹੂੰ। ਹੂੰ।
ਜਾਗੋ ਦਾ ਮਤਲਬ ਜਾਗੋ ਹੀ ਕੱਢਣੀ ਹੈ, ਕੋਈ ਡੀਜੇ ਨਹੀਂ ਉਹਨਾਂ ਨੇ ਲਾਇਆ।
ਹੂੰ।
ਗਾਉਣ ਵਾਲੀਆਂ ਆਈਆਂ, ਆਲੇ ਦੁਆਲੇ ਦੇ ਘਰਾਂ ਦੀਆਂ ਗਾਉਣ ਵਾਲੀਆਂ ਆਈਆਂ, ਅਸੀਂ ਢੋਲਕੀ ਵਜਾਈ, ਠੀਕ ਹੈ, ਜਿਹੜੇ ਗਿੱਧੇ ਹੁੰਦੇ ਨੇ ਉਹ ਪਾਏ, ਹਨਾ, ਉਹ ਸਭ ਕੁਝ ਕਰਕੇ।
ਹਾਂਜੀ। ਹੂੰ।
ਤੇ ਤੁਸੀਂ ਮੰਨੋਗੇ ਉਸ ਰਾਤ ਵਿਆਹ ਦੇ ਵਿੱਚ ਇੱਕ ਵੀ ਮੁੰਡਾ ਨਹੀਂ ਸੀ ਦਿਖਦਾ। ਡੀਜੇ ਜਦੋਂ ਆਪਾਂ ਲਗਾਉਂਦੇ ਆ ਤਾਂ ਹੁੰਦੇ ਆ ਨਾ ਮੁੰਡੇ, ਹੁਣ ਤਾਂ ਜਾਗੋ ਦੇ ਵਿੱਚ ਵੀ ਤੁਹਾਨੂੰ ਮੁੰਡੇ ਹੀ ਦਿਸਦੇ ਆ, ਹਨਾ, ਪਰ ਉਦੋਂ ਇੱਕ ਵੀ ਮੁੰਡਾ ਨਹੀਂ ਸੀ ਦਿਸਦਾ।
ਹੂੰ, ਬਿਲਕੁਲ, ਬਿਲਕੁਲ। ਹੂੰ, ਬਿਲਕੁਲ।
ਲਾਈਕ ਮੈਂ ਭੈਣ ਨੂੰ ਪੁੱਛਾਂ, ਮੈਂ ਕਿਹਾ ਯਾਰ ਆਪਣੇ ਸ਼ਹਿਰਾਂ ਦੇ ਵਿੱਚ ਤਾਂ ਇੱਦਾਂ ਦੇ ਵਿਆਹ ਹੁੰਦੇ ਨਹੀਂ, ਤੇ ਕਹਿੰਦੇ ਇੱਥੇ ਪਿੰਡ ਆ, ਇਹ ਇੱਦਾਂ ਦੇ ਹੀ ਵਿਆਹ ਕਰਦੇ ਆ। ਉਸ ਘਰ ਦੇ ਵਿੱਚ ਜਾ ਕੇ ਮੈਨੂੰ ਇੱਕ ਪਲ ਵੀ ਇੱਦਾਂ ਮਹਿਸੂਸ ਨਹੀਂ ਹੋਇਆ ਕਿ ਮੈਂ ਕਿਸੇ ਦੇ ਘਰ ਵਿਆਹ 'ਤੇ ਆਈ ਹਾਂ। ਮੈਨੂੰ ਇੰਝ ਲੱਗਦਾ ਸੀ ਜਿਵੇਂ ਆਪਣੇ ਹੀ ਘਰ ਦਾ ਵਿਆਹ ਹੋਵੇ। ਕਿ ਹੁਣ ਤੁਸੀਂ ਵਿਆਹਾਂ ਦੇ ਵਿੱਚ ਦੇਖੋ, ਇੱਕ ਤੋਂ ਇੱਕ ਚੀਜ਼ ਹੁੰਦੀ ਹੈ। ਅਸੀਂ ਸਭ ਤੋਂ ਵੱਧ ਕੱਪੜਿਆਂ ਦੇ ਉੱਤੇ ਪੈਸੇ ਖਰਚ ਕਰਦੇ ਹਾਂ, 50-50 ਲੱਖ ਰੁਪਏ ਦਾ ਲਹਿੰਗਾ ਹੁੰਦਾ ਹੈ।
50-50 ਲੱਖ ਅੱਜ ਕੱਲ੍ਹ ਬ੍ਰਾਂਡਡ ਸਬਿਆਸਾਚੀ ਤੋਂ ਬਿਨਾਂ ਕੁੜੀਆਂ ਪੈਰ ਨਹੀਂ ਪਿੱਛੇ ਫੜਦੇ, ਕਹਿਣਗੀਆਂ ਇਹੀ ਪਾ ਕੇ ਵਿਆਹ ਕਰਾਉਣਾ।
ਜੀ। ਜੀ।
ਜਾਂ ਨਾ ਵੀ ਜਿੱਦਾਂ ਮਤਲਬ ਕਿਸੇ ਦਾ ਛੋਟਾ ਮੋਟਾ ਬਿਊਟੀ ਪਾਰਲਰ ਆ, ਉਹਨੂੰ ਬੁਲਾ ਲੈਣਾ, ਰਿਸ਼ਤੇਦਾਰੀ 'ਚ ਕਿਸੇ ਦੇ ਹੋਣਾ, ਉਹਨੂੰ ਕਹਿ ਦੇਣਾ ਤੁਸੀਂ ਨਾ ਖਰਚਾ ਕਰਿਓ, ਮੈਂ ਆਪੇ ਲੈ ਕੇ ਆਉਂਗੀ ਉਹਨੂੰ, ਨਾਲੇ ਹਾਂ ਬਿਲਕੁਲ।
ਜੀ। ਹਾਂ, ਮਹਿੰਦੀ ਮੁੰਦੀ ਲਾਉਣ ਵਾਲੀ ਵੀ ਇੱਦਾਂ ਹੀ ਬੁਲਾ ਲੈਣੀ।
ਸਾਡਾ ਫੁੱਫੜ, ਫੁੱਫੜ ਸਭ ਤੋਂ ਜ਼ਿਆਦਾ ਮੇਨ ਹੁੰਦਾ ਵਿਆਹ 'ਚ ਕਿ ਉਹ ਨਹੀਂ ਰੁੱਸਣਾ ਚਾਹੀਦਾ।
ਫੁੱਫੜ ਸਭ ਤੋਂ ਮੇਨ ਹੁੰਦਾ ਆ। ਹੂੰ।
ਤੇ ਖਾਸ ਕਰਕੇ ਜੇ ਤਿੰਨ ਚਾਰ ਹੋਣ ਚਲੋ ਫਿਰ ਵੀ ਥੋੜ੍ਹਾ ਹੁੰਦਾ, ਇਕੱਲਾ ਫੁੱਫੜ ਸਭ ਤੋਂ ਜ਼ਿਆਦਾ ਹਾਨੀਕਾਰਕ ਹੁੰਦਾ।
ਹੂੰ।
ਐਗਜ਼ਾਮਪਲ ਦੇਖਦੇ ਹੀ ਹਾਂ ਆਪਣੇ ਚਾਚੇ ਤਾਏ ਦਾਦੇ ਪੜਦਾਦੇ ਇੰਨੇ ਸਾਲਾਂ ਤੋਂ ਇਕੱਠੇ ਰਹਿ ਰਹੇ ਹੁੰਦੇ ਨੇ ਤੇ ਅੱਜ ਕੱਲ੍ਹ ਇੰਨਾ ਖਰਚਾ ਕਰਕੇ ਵੀ 2 ਸਾਲਾਂ ਬਾਅਦ ਅੱਡ ਹੋ ਜਾਂਦੇ।
ਜੀ, ਬਿਲਕੁਲ। ਹੂੰ।
ਜਿਹੜਾ ਆਪਾਂ ਸੋਚਦੇ ਹਾਂ ਨਾ ਕਿ ਵਿਆਹ ਤੋਂ ਬਾਅਦ ਆਪਾਂ ਇੱਦਾਂ ਘਰ ਬਣਾਵਾਂਗੇ, ਉਹ ਤੁਸੀਂ ਲੈ ਸਕਦੇ ਹੋ, ਭਾਵੇਂ ਘਰ ਵਿਆਹ ਦੇ ਦੂਜੇ ਦਿਨ ਲੈ ਲਓ, ਕਿੱਦਾਂ ਲਾਓਗੇ?
ਹਾਂ। ਜੀ। ਜੀ।
ਜਿਹੜਾ ਖਰਚਾ ਤੁਸੀਂ ਵਿਆਹ 'ਤੇ ਕਰਨਾ ਉਹ 'ਤੇ ਕਰ ਲਓ।
ਬਚਾਉਣਾ ਆ। ਜੀ, ਜੀ। ਹੋ ਗਈ ਸਵੇਰ, ਹੁਣ ਜਾਗ ਜਾਓ, ਚੰਨ ਤਾਰਿਆਂ ਨੂੰ ਕਹਿ ਕੇ ਅਲਵਿਦਾ, ਨਵੀਂ ਸਵੇਰ ਦੀਆਂ ਖੁਸ਼ੀਆਂ ਦੇ ਵਿੱਚ ਖੋ ਜਾਓ। ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਹਾਂ ਹੀਨਾ ਕਨੋਜੀਆ। ਪ੍ਰੋਗਰਾਮ ਸਵੇਰੇ ਸਵੇਰੇ ਲੈ ਕੇ ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਤੁਹਾਡੇ ਮੁਖਾਤਿਬ ਹੋ ਚੁੱਕੇ ਹਾਂ। ਪ੍ਰੋਗਰਾਮ ਸਵੇਰੇ ਸਵੇਰੇ ਜਿਸ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਬਾਤਾਂ ਅਸੀਂ ਤੁਹਾਡੇ ਨਾਲ ਕਰਦੇ ਹਾਂ। ਅੱਜ ਵੀ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਬਾਤਾਂ ਹੋਣਗੀਆਂ। ਇਸ ਪ੍ਰੋਗਰਾਮ ਦੇ ਵਿੱਚ ਮੇਰਾ ਸਾਥ ਦੇਣਗੇ ਕੀਮਤਪਾਲ ਕੌਰ ਸਿੱਧੂ। ਕੀਮਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਮੈਮ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ।
ਜੀ ਕੀਮਤ, ਕੀ ਹਾਲ ਚਾਲ ਨੇ?
ਬਹੁਤ ਵਧੀਆ, ਬਿਲਕੁਲ ਤੰਦਰੁਸਤ, ਤੁਹਾਡੇ ਸਾਹਮਣੇ ਬੈਠੇ ਹਾਂ।
ਜੀ ਬਿਲਕੁਲ, ਘਰ ਪਰਿਵਾਰ, ਸਿਹਤਾਂ ਤਬੀਅਤਾਂ ਸਭ ਕੁਝ ਠੀਕ ਠਾਕ?
ਬਹੁਤ ਵਧੀਆ ਸਭ ਕੁਝ, ਬਹੁਤ ਸੋਹਣੀ ਜ਼ਿੰਦਗੀ ਚੱਲ ਰਹੀ ਹੈ।
ਜੀ। ਜੀ, ਜ਼ਿੰਦਗੀ ਸੋਹਣੀ ਚੱਲਣੀ ਵੀ ਚਾਹੀਦੀ ਹੈ। ਹੁਣ ਜੇਕਰ ਆਪਾਂ ਗੱਲ ਕਰੀਏ ਨਾ, ਅੱਜ ਸਾਰੇ ਇੰਨੇ ਕੁ ਜ਼ਿਆਦਾ ਬਿਜ਼ੀ ਹੋ ਚੁੱਕੇ ਨੇ ਨਾ, ਹੁਣ ਇੱਕੋ ਕਮਰੇ ਦੇ ਵਿੱਚ ਅਸੀਂ ਬੈਠੇ ਹੁੰਦੇ ਆ, ਹਨਾ, ਸੋਫੇ ਦੇ ਉੱਤੇ ਬੈਠੇ ਹੁੰਦੇ ਆ, ਟੀਵੀ ਚੱਲ ਰਿਹਾ ਹੁੰਦਾ, ਪਰ ਸਾਰਿਆਂ ਦੇ ਹੱਥਾਂ ਦੇ ਵਿੱਚ ਫੋਨ ਹੁੰਦੇ ਨੇ।
ਬਿਲਕੁਲ। ਬਿਲਕੁਲ ਬਿਲਕੁਲ, ਧਿਆਨ ਮਤਲਬ ਟੀਵੀ ਚੱਲਣਾ ਜ਼ਰੂਰ ਹੈ, ਪਰ ਧਿਆਨ ਸਭ ਦਾ ਆਪੋ ਆਪਣੇ ਫੋਨਸ ਦੇ ਵਿੱਚ ਹੁੰਦਾ ਹੈ।
ਸਾਰਿਆਂ ਨੇ ਆਪੋ ਆਪਣੀ ਇੱਕ ਵੱਖਰੀ ਹੀ ਦੁਨੀਆ ਬਣਾ ਲਈ ਹੈ। ਅਸੀਂ ਇੱਕ ਦੂਜੇ ਦੀ ਜ਼ਿੰਦਗੀ ਦੇ ਨਾਲ ਬਿਲਕੁਲ ਵੀ ਮੁਖਾਤਿਬ ਨਹੀਂ ਆ। ਸਾਨੂੰ ਇੱਕ ਦੂਜੇ ਦੀ ਜ਼ਿੰਦਗੀ ਦੇ ਵਿੱਚ ਕੀ ਹੋ ਰਿਹਾ ਹੈ, ਅੱਜ ਜਾਣਨ ਦੀ ਸਭ ਤੋਂ ਵੱਧ ਜ਼ਰੂਰਤ ਹੈ, ਖਾਸ ਕਰਕੇ ਆਪਣਿਆਂ ਦੀ, ਕਿ ਤੁਹਾਡੇ ਆਪਣਿਆਂ ਦੇ ਨਾਲ ਹੋ ਕੀ ਰਿਹਾ ਹੈ, ਕਿਤੇ ਉਹ ਕਿਸੇ ਸਮੱਸਿਆ ਦੇ ਵਿੱਚ ਤਾਂ ਨਹੀਂ। ਪਰ ਅੱਜ ਕੀ ਹੋ ਗਿਆ ਹੈ, ਅੱਜ ਲੋਕ ਜਿਹੜੇ ਨੇ ਉਹ ਖੁਦਗਰਜ਼ ਹੁੰਦੇ ਜਾ ਰਹੇ ਨੇ।
ਬਿਲਕੁਲ, ਇਹੀ ਮੈਂ ਕਹੂੰਗੀ ਨਾ ਇੱਕ ਕਾਰਨ ਹੈ ਲੋਕ ਡਿਪਰੈਸ਼ਨ ਦੇ ਵਿੱਚ ਜਾ ਰਹੇ ਨੇ।
ਸਟ੍ਰੈਸ।
ਕਿਉਂਕਿ ਡਿਸਕਸ ਹੀ ਨਹੀਂ ਕਰਦੇ, ਉਹ ਸਾਂਝੀਆਂ ਹੀ ਨਹੀਂ ਗੱਲਾਂ ਕਰਦੇ। ਇੱਕ ਸਮਾਂ ਹੁੰਦਾ ਸੀ ਜਦੋਂ ਲੋਕ ਆਪਣੇ ਦੁੱਖ ਵੰਡਦੇ ਹੁੰਦੇ ਸੀ, ਕਹਿੰਦੇ ਨਾ ਦੁੱਖ ਵੰਡਾਉਣ ਦੇ ਨਾਲ ਘਟ ਜਾਂਦੇ ਨੇ, ਉਹੀ ਚੀਜ਼ ਹੈ। ਪਰ ਹੁਣ ਲੋਕ ਉਹਨਾਂ ਨੂੰ ਆਪਣੇ ਅੰਦਰ ਹੀ ਦੱਬ ਕੇ ਰੱਖ ਲੈਂਦੇ ਨੇ, ਉਹਨਾਂ ਨੂੰ ਲੱਗਦਾ ਸ਼ਾਇਦ ਸਾਨੂੰ ਕੋਈ ਸਮਝਣ ਵਾਲਾ ਨਹੀਂ।
ਜੀ, ਲੋਕਾਂ ਨੂੰ ਇਹੀ ਬਹੁਤ ਵੱਡੀ ਗਲਤਫਹਿਮੀ ਹੈ ਕਿ ਉਹਨਾਂ ਨੂੰ ਕੋਈ ਵੀ ਸਮਝਣ ਵਾਲਾ ਨਹੀਂ। ਫਿਲਹਾਲ ਕੀਮਤ ਅਸੀਂ ਗਾਹੇ ਬਗਾਹੇ ਬਹੁਤ ਸਾਰੀਆਂ ਗੱਲਾਂ ਬਾਤਾਂ ਇਸ ਟੌਪਿਕ ਦੇ ਉੱਤੇ ਕਰਦੇ ਹਾਂ। ਅੱਜ ਮੈਂ ਚਾਹੁੰਦੀ ਹਾਂ ਪ੍ਰੋਗਰਾਮ ਸਵੇਰੇ ਸਵੇਰੇ ਦੇ ਵਿੱਚ ਗੱਲ ਦਿਖਾਵੇ ਦੀ ਹੋਵੇ। ਹੁਣ ਤੁਸੀਂ ਸੋਚੋਗੇ ਕਿਹੜੇ ਵਿਖਾਵੇ ਦੀ ਗੱਲ ਕਰ ਰਹੇ ਆ, ਇੱਥੇ ਤਾਂ ਦੁਨੀਆ ਦੇ ਵਿੱਚ ਚੱਲਦਾ ਹੀ ਉਹ ਸਭ ਕੁਝ ਆ, ਵਿੰਡੋ ਡਰੈਸਿੰਗ।
ਅੱਜ ਕੱਲ੍ਹ ਦੁਨੀਆ ਚੱਲਦੀ ਹੀ ਉਸ ਦੇ ਸਿਰ ਤੇ।
ਜੀ, ਹੁਣ ਮੈਂ ਤੁਹਾਨੂੰ ਦੱਸੂੰਗੀ ਕਿ ਵਿਖਾਵਾ ਜਿਹੜਾ ਆ ਨਾ, ਮੈਂ ਅੱਜ ਵਿਆਹਾਂ ਦੀ ਗੱਲ ਕਰਾਂਗੀ। ਤੁਸੀਂ ਵੀ ਇੱਕ ਕੁੜੀ ਆ, ਤੁਹਾਡੀ ਵੀ ਕੋਈ ਭੈਣ ਹੋਣੀ, ਤਾਏ ਦੀ ਕੁੜੀ ਹੋਣੀ ਆ, ਤੁਸੀਂ ਵਿਆਹ ਦੇਖਿਆ ਹੋਣਾ, ਤੁਸੀਂ ਉਹ ਹਾਲਾਤ ਵੀ ਦੇਖੇ ਹੋਣੇ ਆ ਕਿ ਕਿਸ ਤਰੀਕੇ ਇੱਕ ਪਿਓ ਆਪਣੀ ਧੀ ਦੇ ਵਿਆਹ ਵਾਸਤੇ ਪੈਸੇ ਜੋੜਦਾ ਹੈ, ਆਪਣੀ ਜ਼ਿੰਦਗੀ ਦੀ ਸਾਰੀ ਕਮਾਈ ਜਿਹੜੀ ਹੈ ਉਹ ਆਪਣੀ ਧੀ ਵਾਸਤੇ ਇਕੱਠੀ ਕਰਦਾ ਹੈ ਤੇ ਉਹਦੇ ਵਿਆਹ ਦੇ ਉੱਤੇ ਸਿਰਫ ਇੱਕ ਦਿਨ ਦੇ ਉੱਤੇ ਉਹ ਲਗਾ ਬੈਠਦਾ ਹੈ। ਤੇ ਲੋਕ ਕੀ ਕਹਿੰਦੇ ਨੇ ਤੁਹਾਨੂੰ ਵੀ ਪਤਾ ਹੈ, ਮੈਨੂੰ ਵੀ ਪਤਾ ਹੈ ਤੇ ਸਾਡੇ ਦਰਸ਼ਕਾਂ ਨੂੰ ਵੀ ਪਤਾ ਹੈ। ਆ ਕੇ ਕੋਈ ਨਾ ਕੋਈ ਗਲਤੀ ਉਹਨਾਂ ਨੇ ਕੱਢ ਹੀ ਜਾਣੀ ਹੈ।
ਵੀ ਹਲੇ ਸਵਾਦ ਨਹੀਂ ਆਇਆ,
ਆਹ ਚੀਜ਼ ਦੀ ਕਮੀ ਸੀ।
ਮਤਲਬ ਇੱਕ ਲੱਗਦਾ ਨਾ ਵੀ ਜਿੱਦਾਂ ਪਿਓ ਪੂਰੀ, ਜਦੋਂ ਇੱਕ ਪਿਓ ਦੇ ਘਰ ਧੀ ਦਾ ਜਨਮ ਹੁੰਦਾ ਨਾ, ਤਾਂ ਪਿਓ ਉਦੋਂ ਹੀ ਕਮਾਉਣਾ ਸ਼ੁਰੂ ਕਰ ਦਿੰਦਾ, ਵੀ ਮੈਂ ਆਪਣੀ ਕੁੜੀ ਨੂੰ ਆਹ ਦਊਂਗਾ, ਆਹ ਦਊਂਗਾ।
ਜੋੜਨਾ ਸ਼ੁਰੂ ਕਰ ਦਿੰਦਾ ਹੈ,
ਪਰ ਅੱਜ ਕੱਲ ਸਮਾਜ ਅਜਿਹਾ ਹੋ ਗਿਆ ਹੈ ਕਿ ਪਿਓ ਜਿੰਨਾ ਮਰਜ਼ੀ ਕਰ ਲਵੇ, ਭਾਵੇਂ ਪੂਰੀ ਦੁਨੀਆ ਆਪਣੀ ਕੁੜੀ ਤੇ ਲੁਟਾ ਦੇਵੇ, ਉਹਨਾਂ ਨੇ ਕਹਿਣਾ ਸਵਾਦ ਨਹੀਂ ਆਇਆ ਹਲੇ, ਆਹ ਕਮੀ ਜ਼ਰੂਰ ਰਹਿ ਗਈ ਹੈ।
ਕਮੀ ਜਿਹੜੀ ਹੈ ਨਾ, ਲੋਕ ਸਿਰਫ ਕਮੀਆਂ ਹੀ ਕੱਢਣਾ ਜਾਣਦੇ ਆ। ਲੋਕ ਇੱਕ ਦੂਜੇ ਨੂੰ ਅੱਗੇ ਭੇਜ ਕੇ, ਅੱਗੇ ਦੇਖ ਕੇ ਖੁਸ਼ ਨਹੀਂ ਨੇ। ਹੁਣ ਇੱਕ ਪਿਓ ਜਿਹੜਾ ਕਿ ਜਦੋਂ ਧੀ ਜੰਮੀ, ਜਿਵੇਂ ਤੁਸੀਂ ਕਿਹਾ, ਘਰ ਦੇ ਵਿੱਚ, ਉਹਨੂੰ ਪਤਾ ਹੈ ਕਿ ਮੈਂ ਆਪਣੀ ਧੀ ਕੱਲ ਨੂੰ ਵਿਆਹੁਣੀ ਆ, ਉਹ ਪੈਸੇ ਜੋੜਨੇ ਸ਼ੁਰੂ ਕਰ ਦਿੱਤੇ ਉਸ ਪਿਓ ਨੇ। ਚਲੋ ਵਿਆਹ ਆਇਆ ਕੁੜੀ ਦਾ, ਹਨਾ, ਸ਼ਗਨਾਂ ਦਾ ਵੇਲਾ ਆਇਆ, ਘਰ ਦੇ ਵਿੱਚ ਸਾਰੀਆਂ ਤਿਆਰੀਆਂ ਹੋਈਆਂ, ਬਹੁਤ ਸਭ ਕੁਝ ਮਹਿੰਗੇ ਮਹਿੰਗੇ ਉਹਨਾਂ ਨੇ ਕੱਪੜੇ ਵੀ ਪਾਏ, ਸਭ ਕੁਝ ਹੋਇਆ, ਪਰ ਆਖਿਰ ਦੇ ਵਿੱਚ ਅੰਤ ਕੀ ਹੈ ਇਸ ਚੀਜ਼ ਦਾ? ਅਸੀਂ ਪੈਸੇ ਲਗਾ ਰਹੇ ਹਾਂ, ਅਸੀਂ ਪੈਸੇ ਲਗਾ ਕੇ ਕੁੜੀ ਦਾ ਵਿਆਹ ਕਰ ਦਿੱਤਾ, ਪਰ ਹੁਣ ਇੱਥੇ ਮੈਂ ਇਹ ਕਹਿਣਾ ਚਾਹੂੰਗੀ ਕਿ ਚਲੋ ਇੱਕ ਫੈਮਿਲੀ ਉਹ ਹੁੰਦੀ ਹੈ ਜਿਹਨੇ ਆਪਣੀ ਕੁੜੀ ਜਿਹੜੀ ਹੈ ਉਹ ਬੜੇ ਲਾਡਾਂ ਚਾਹਾਂ ਨਾਲ ਪਾਲੀ ਹੁੰਦੀ ਹੈ, ਉਹਦੀ ਹਰ ਇੱਕ ਖੁਆਇਸ਼ ਪੂਰੀ ਕੀਤੀ ਹੁੰਦੀ ਹੈ, ਕਹਿ ਲਓ ਕਿ ਪਿੱਛੋਂ ਵਧੀਆ ਹੁੰਦਾ ਪਰਿਵਾਰ, ਹਨਾ। ਪਰ ਬਹੁਤ ਸਾਰੇ ਅੱਜ ਲੋਕ ਅਜਿਹੇ ਵੀ ਨੇ ਜਿਨ੍ਹਾਂ ਦੇ ਕੋਲ ਮੈਂ ਕਹੂੰਗੀ ਕਿ ਰਾਤ ਦੀ ਰੋਟੀ ਖਾਣ ਨੂੰ ਵੀ ਉਹ ਤਰਸ ਜਾਂਦੇ ਨੇ ਕਿ ਪਤਾ ਨਹੀਂ ਕੀ ਹੋਣਾ ਆ। ਤੇ ਕਿਤੇ ਨਾ ਕਿਤੇ ਨਾ ਦੇਖਾ ਦੇਖੀ ਲੋਕ ਇਸ ਨੂੰ ਕਹਿ ਸਕਦੇ ਕਿ ਬੜਾਵਾ ਦੇ ਰਹੇ ਆ। ਜਿਹੜਾ ਕਹਿ ਸਕਦੇ ਕਿ ਮਹਿੰਗੇ ਵਿਆਹ ਜਿਹੜੇ ਹੋ ਰਹੇ ਨੇ ਨਾ, ਉਹ ਲਗਾਤਾਰ ਹੁਣ ਵੱਧਦੇ ਜਾ ਰਹੇ ਆ। ਤੁਸੀਂ ਦੇਖਿਆ ਹੋਣਾ ਕਿ ਵਿਆਹਾਂ ਦੇ ਵਿੱਚ ਕੀ ਕੁਝ ਨਹੀਂ ਚੱਲ ਪਿਆ। ਵਿਆਹ ਨਹੀਂ ਹੁੰਦਾ, ਉਹ ਮੇਲਾ ਹੁੰਦਾ ਆ।
ਬਿਲਕੁਲ, ਤੁਸੀਂ ਬਿਲਕੁਲ ਬਿਲਕੁਲ, ਉਹਦੇ ਵਿੱਚ ਵੀ ਇਹ ਨਹੀਂ ਹਰ ਇੱਕ ਚੀਜ਼ ਆ ਵੀ ਲਗਾ ਦਈਏ, ਉਹ ਵੀ ਲਗਾ ਦਈਏ।
ਤਰ੍ਹਾਂ ਤਰ੍ਹਾਂ ਦੇ ਸਟੋਲ ਲੱਗੇ ਹੁੰਦੇ ਆ।
ਵਿਆਹ ਤਾਂ ਪਹਿਲਾਂ ਵੀ ਹੁੰਦੇ ਸੀ, ਸਦੀਆਂ ਤੋਂ ਇਹ ਰੀਤ ਚੱਲੀ ਆਈ ਹੈ, ਸਦੀਆਂ ਤੋਂ ਲੋਕ ਕੁੜੀਆਂ ਆਪਣੀਆਂ ਵਿਆਹੁੰਦੇ ਆਏ ਨੇ, ਪਰ ਅੱਜ ਕੱਲ੍ਹ ਇਹ ਵਿਆਹ ਬਹੁਤ ਵੱਖਰੇ ਹੋ ਗਏ ਨੇ। ਪਹਿਲਾਂ ਤਾਂ ਦੋ ਚਾਰ ਚੀਜ਼ਾਂ ਦੇ ਨਾਲ ਸਰ ਜਾਂਦਾ ਸੀ। ਤੁਸੀਂ ਦੇਖੋਗੇ ਪੁਰਾਣੇ ਜ਼ਮਾਨੇ ਦੇ ਵਿੱਚ ਜ਼ਿਆਦਾਤਰ ਵਿਆਹ ਚੁੰਨੀ ਚੜਾਵਾ ਹੁੰਦੇ ਸੀਗੇ। ਵੱਡੇ ਵਿਆਹ ਵੱਡੇ ਘਰਾਂ ਦੇ ਕਾਕੇ ਕਰਦੇ ਹੁੰਦੇ ਸੀ, ਜਿਨ੍ਹਾਂ ਨੂੰ 100-100 150 ਕਿੱਲੇ ਆਉਂਦੇ ਹੁੰਦੇ ਸੀਗੇ। ਬਾਕੀ ਨਾਰਮਲ ਰੱਜਦਾ ਪੁੱਜਦਾ ਪਰਿਵਾਰ ਚੁੰਨੀ ਚੜਾਵਾ ਕਰਨਾ ਜ਼ਿਆਦਾ ਪਸੰਦ ਕਰਦਾ ਸੀ।
ਸਾਦਗੀ ਮੁੱਕ ਗਈ ਹੈ ਅੱਜ। ਸਾਦਗੀ ਜਿਹੜੀ ਹੈ ਅਸੀਂ ਆਪਣੇ ਵਿੱਚੋਂ ਵੀ ਕੱਢ ਕੇ ਬਾਹਰ ਸੁੱਟ ਦਿੱਤੀ ਹੈ ਤੇ ਅਸੀਂ ਦਿਖਾਵੇ ਵਾਲੀ ਜ਼ਿੰਦਗੀ ਜੀ ਰਹੇ ਹਾਂ। ਹਾਲਾਂਕਿ ਜਿਹੜੇ ਮਹਿੰਗੇ ਵਿਆਹ ਨੇ ਨਾ, ਇਹਨਾਂ ਦਾ ਮੈਨੂੰ ਲੱਗਦਾ ਹੈ ਕੋਈ ਮਾਇਨੇ ਨਹੀਂ ਰੱਖਦਾ ਇਹ ਵਿਆਹ। ਹੁਣ ਇੱਕ ਤੁਸੀਂ ਗੁਰੂ ਘਰ ਦੇ ਵਿੱਚ ਲਾਵਾਂ ਲੈ ਲਈਆਂ, ਮੈਨੂੰ ਲੱਗਦਾ ਕਿ ਉਹੀ ਸਭ ਤੋਂ ਵੱਡੀ ਗੱਲ ਹੈ। ਤੁਸੀਂ ਇੱਕ ਦੂਜੇ ਨੂੰ ਹਨਾ ਜਨਮਾਂ ਦੇ ਸਾਥ ਦਾ ਵਾਅਦਾ ਕਰ ਦਿੱਤਾ ਤੇ ਠੀਕ ਹੈ, ਪਰ ਜਦੋਂ ਤੁਸੀਂ ਲੋਕਾਂ ਨੂੰ ਬੁਲਾ ਰਹੇ ਆ, ਲੋਕਾਂ ਨੇ ਕੀ ਕਰਨਾ ਹੈ ਤੁਹਾਡੇ ਵਿਆਹ ਦੇ ਵਿੱਚ ਆ ਕੇ? ਮੈਨੂੰ ਆਹ ਗੱਲ ਨਹੀਂ ਸਮਝ ਆਉਂਦੀ। ਲੋਕ ਆਉਂਦੇ ਨੇ ਤੁਹਾਡੇ ਵਿਆਹ ਦੇ ਵਿੱਚ, ਠੀਕ ਹੈ, ਫਿਰ ਉਹ ਨੁਕਸ ਵੀ ਕੱਢ ਕੇ ਚਲੇ ਜਾਂਦੇ ਨੇ। ਉਹਨਾਂ ਨੇ ਇੱਕ ਵਾਰ ਵੀ ਨਹੀਂ ਸੋਚਣਾ ਕਿ ਪਤਾ ਨਹੀਂ ਕਿਵੇਂ ਤੁਸੀਂ ਵਿਆਹ ਕਰ ਰਹੇ ਆ ਹਨਾ ਕੁੜੀ ਦਾ।
ਬਿਲਕੁਲ, ਕਿਉਂਕਿ ਉਹ ਸਿਚੁਏਸ਼ਨ ਨਹੀਂ ਸਮਝਦੇ। ਇੱਕ ਪਿਓ ਹੁੰਦਾ ਜਦੋਂ ਵੀ ਕੁੜੀ ਦਾ ਵਿਆਹ ਕਰਦਾ ਨਾ, ਉਹ ਆਪਣਾ ਪੂਰਾ 100% ਦੇਣ ਦੀ ਕੋਸ਼ਿਸ਼ ਕਰਦਾ ਵੀ ਕੋਈ ਕਮੀ ਨਾ ਮੇਰੇ ਵੱਲੋਂ ਰਹਿ ਜਾਵੇ। ਤੇ ਗੱਲ ਕਰੀਏ ਜਦੋਂ ਇੱਕ ਪਿਓ ਪੂਰੀ ਜ਼ਿੰਦਗੀ ਕਮਾਉਂਦਾ ਥੱਕ ਜਾਂਦਾ ਤੇ ਇੱਕ ਕੁੜੀ ਦੇ ਵਿਆਹ 'ਚ ਜਦੋਂ ਸਾਰੀ ਆਪਣੀ ਕਮਾਈ ਲਾ ਦਿੰਦਾ, ਤਾਂ ਫੇਰ ਉਹ ਸ਼ੁਰੂ 'ਚ ਪਹੁੰਚ ਜਾਂਦਾ, ਉਹਦੇ ਕੋਲ ਕੁਝ ਨਹੀਂ ਬਚਦਾ।
ਕੁਝ ਨਹੀਂ ਬਚਦਾ।
ਤੇ ਲੋਕ ਇੱਕ ਮਿੰਟ 'ਚ ਕਹਿ ਦਿੰਦੇ ਹਲੇ ਆ ਕਮੀ ਰਹਿ ਗਈ, ਹਲੇ ਸਾਨੂੰ ਆਏ ਨਹੀਂ ਕੀਤਾ, ਹਲੇ ਸਾਨੂੰ ਇਦਾਂ ਨਹੀਂ ਪੁੱਛਿਆ, ਸਾਨੂੰ ਆ ਨਹੀਂ ਦਿੱਤਾ। ਵੀ ਮਤਲਬ ਉਸ ਪਿਓ ਬਾਰੇ ਵੀ ਸੋਚਣਾ ਚਾਹੀਦਾ ਜਿਹਨੇ ਆਪਣੀ ਕੁੜੀ ਤੇ ਇੰਨਾ ਕੁਛ ਲਾ ਦਿੱਤਾ ਤੇ ਫਿਰ ਵੀ ਉਹਦੇ ਕੋਲ ਕੀ ਬਚਿਆ? ਕੁਛ ਵੀ ਨਹੀਂ। ਹੁਣ ਉਹਨੂੰ ਸ਼ੁਰੂ ਤੋਂ ਸ਼ੁਰੂ
ਆਪਣੀ ਧੀ ਵੀ ਦੇ ਦਿੱਤੀ ਤੇ ਬਚਿਆ ਕੁਝ ਵੀ ਨਹੀਂ ਪਿੱਛੇ। ਹੁਣ ਦੇਖੋ ਵਿਆਹ ਜਿਹੜੇ ਨੇ ਉਹ ਜਿਵੇਂ ਕਿ ਮੈਂ ਪਹਿਲਾਂ ਵੀ ਕਿਹਾ ਕਿ ਮੇਲੇ ਬਣ ਚੁੱਕੇ ਨੇ। ਬਾਰਸ ਜਿਹੜੇ ਨੇ ਉਹ ਹੁੰਦੇ ਨੇ ਵਿਆਹਾਂ ਦੇ ਵਿੱਚ। ਹੁਣ ਕੁੜੀਆਂ ਸਰਵ ਕਰ ਰਹੀਆਂ ਹੁੰਦੀਆਂ ਨੇ ਦਾਰੂ, ਤੁਸੀਂ ਦੇਖਿਆ ਹੋਣਾ ਆ। ਅੱਜ ਕੱਲ ਦੇ ਵਿਆਹ ਇੰਨੇ ਐਡਵਾਂਸ ਹੋ ਚੁੱਕੇ ਨੇ, ਨੱਚਣ ਵਾਲੀਆਂ ਆਉਂਦੀਆਂ ਨੇ ਉੱਥੇ, ਠੀਕ ਹੈ। ਪਹਿਲਾਂ ਕਿੱਥੇ ਵਿਆਹਾਂ ਦੇ ਵਿੱਚ ਜਦੋਂ ਨਵੇਂ ਨਵੇਂ ਸ਼ੁਰੂ ਹੋਏ ਸੀ ਤਾਂ ਸੱਭਿਆਚਾਰਕ ਗੀਤ ਗਾਉਣ ਵਾਲੀਆਂ ਆਉਂਦੀਆਂ ਸੀਗੀਆਂ, ਸੱਭਿਆਚਾਰ ਪੇਸ਼ ਕਰਨ ਵਾਲੀਆਂ ਕੁੜੀਆਂ ਆਉਂਦੀਆਂ ਹੁੰਦੀਆਂ ਸੀ, ਉਹਨਾਂ ਨੇ ਭੰਗੜਾ ਪਾਉਣਾ, ਗਿੱਧਾ ਪਾਉਣਾ, ਹਨਾ, ਆਹ ਚੀਜ਼ ਹੁੰਦੀ ਸੀ। ਹੁਣ ਇੱਥੇ ਇੱਕ ਹੋਰ ਡਿਫਰੈਂਸ ਹੈ ਕਿ ਭੰਗੜਾ ਜਿਹੜਾ ਉਹ ਮੁੰਡਿਆਂ ਵਾਸਤੇ ਬਣਿਆ ਸੀ, ਗਿੱਧਾ ਜਿਹੜਾ ਉਹ ਕੁੜੀਆਂ ਵਾਸਤੇ ਬਣਿਆ ਸੀ। ਪਰ ਅਸੀਂ ਐਡਵਾਂਸ ਹੋਣ ਦੇ ਚੱਕਰਾਂ ਦੇ ਵਿੱਚ ਪਤਾ ਨਹੀਂ ਕੀ ਕੁਝ ਕਰ ਬੈਠੇ ਆ, ਅਸੀਂ ਆਪਣਾ ਵਿਰਸਾ ਗਵਾਈ ਬੈਠੇ ਆ। ਹੁਣ ਪਿੰਡਾਂ ਦੇ ਵਿੱਚ ਜਦੋਂ ਵਿਆਹ ਹੁੰਦਾ ਸੀ, ਜੰਜ ਜਿਹੜੀ ਆ ਉਹ ਕਿੰਨੇ ਕਿੰਨੇ ਦਿਨ ਘਰ ਦੇ ਵਿੱਚ ਰੁਕਦੀ ਹੁੰਦੀ ਸੀ, ਉਦੋਂ ਵੀ ਤਾਂ ਵਿਆਹ ਹੁੰਦੇ ਸੀਗੇ ਨਾ। ਹੁਣ ਇੱਕ ਮੈਂ ਤੁਹਾਨੂੰ ਆਪਣਾ ਕਿੱਸਾ ਸੁਣਾਉਂਦੀ ਆ, ਕੁਝ ਸਾਲ ਪਹਿਲਾਂ ਦੀ ਗੱਲ ਹੈ। ਉਦੋਂ ਮੈਂ ਹੋਊਂਗੀ ਕੋਈ 7ਵੀਂ 8ਵੀਂ ਦੇ ਵਿੱਚ। ਉਦੋਂ ਇੰਨਾ ਐਡਵਾਂਸ ਸਮਾਂ ਨਹੀਂ ਸੀ ਆਇਆ, ਨਵੇਂ ਨਵੇਂ ਫੋਨ ਚੱਲੇ ਸੀਗੇ ਤੇ ਸੋਸ਼ਲ ਮੀਡੀਆ ਵਗੈਰਾ ਚੱਲਿਆ ਸੀ। ਕਿਸੇ ਕਿਸੇ ਦੇ ਕੋਲ, ਬਹੁਤ ਵੱਡੇ ਘਰਾਂ ਦੇ ਵਿੱਚ ਕਿਤੇ ਹਰੇਕ ਬੱਚੇ ਦੇ ਕੋਲ ਫੋਨ ਹੁੰਦੇ ਸੀਗੇ। ਮੇਰੇ ਕੋਲ ਤਾਂ ਖੁਦ ਵੀ ਨਹੀਂ ਸੀਗਾ, ਸਾਡੇ ਕੋਲ ਉਹ ਬਟਨਾਂ ਵਾਲੇ ਘਰਾਂ ਦੇ ਵਿੱਚ ਆਮ ਕਰਕੇ ਫੋਨ ਹੁੰਦੇ ਸੀਗੇ। ਹਾਂ, ਤਾਂ ਮੇਰੀ ਭੈਣ ਵੱਡੀ ਆ ਮੈਥੋਂ, ਤਾਂ ਸਭ ਤੋਂ ਵੱਡੀ ਭੈਣ ਦੀ ਸਹੇਲੀ ਦਾ ਵਿਆਹ, ਤੁਹਾਨੂੰ ਪਤਾ ਪਹਿਲਾਂ ਕੁੜੀਆਂ ਦੇ ਵਿਆਹ ਜਲਦੀ ਕਰ ਦਿੰਦੇ ਹੁੰਦੇ ਸੀਗੇ ਨਾ, ਤਾਂ ਉਹਦਾ ਵਿਆਹ ਆਇਆ, ਉਹ ਰਹਿਣ ਵਾਲੀ ਸੀ ਲੁਧਿਆਣੇ ਦੇ ਲਾਗੇ ਦੇ ਪਿੰਡ ਦੀ, ਤੇ ਉਹ ਇੱਥੇ ਜੌਬ ਕਰਦੀ ਸੀ ਪਹਿਲਾਂ, ਤੇ ਉਹਦਾ ਵਿਆਹ ਬੜੀ ਛੇਤੀ ਕਰ ਦਿੱਤਾ ਸੀ। ਪਲੱਸ 2 ਤੋਂ ਬਾਅਦ ਉਹਨੇ ਜੌਬ ਸ਼ੁਰੂ ਕੀਤੀ ਇੱਥੇ, ਤੇ ਨਾਲ ਹੀ ਉਹਦੇ ਘਰਦਿਆਂ ਨੇ ਉਹਦਾ ਵਿਆਹ ਜਿਹੜਾ ਸੀਗਾ ਉਹ ਤੈਅ ਕਰ ਦਿੱਤਾ। ਤੇ ਸਾਨੂੰ ਸੱਦਾ ਆਇਆ ਤੇ ਅਸੀਂ ਗਏ ਉਹਨਾਂ ਦੇ ਵਿਆਹ ਤੇ। ਮੈਂ ਪਿੰਡ ਵਾਲਾ ਵਿਆਹ ਜਿਹੜਾ ਨਾ ਉਹ ਪਹਿਲੀ ਵਾਰ ਦੇਖਿਆ ਸੀਗਾ, ਤੇ ਮੈਂ ਗਈ ਉਹਨਾਂ ਦੇ ਵਿਆਹ ਦੇ ਉੱਤੇ, ਤੇ ਤੁਸੀਂ ਮੰਨੋਗੇ ਲਾਈਕ ਬਹੁਤ ਵਧੀਆ ਇੱਕ ਹੁੰਦਾ ਨਾ ਅੰਦਰੋਂ ਮਹਿਸੂਸ ਹੁੰਦਾ ਆ, ਉਹ ਚੀਜ਼ ਸੀਗੀ। ਲਾਈਕ ਉੱਥੇ ਕੋਈ ਤਾਮਝਾਮ ਨਹੀਂ ਸੀਗਾ, ਕੁਝ ਨਹੀਂ ਸੀਗਾ। ਉਹਨਾਂ ਨੇ ਰਾਤ ਨੂੰ ਵਿਆਹ ਤੋਂ ਇੱਕ ਦਿਨ ਪਹਿਲਾਂ ਜਾਗੋ ਕੱਢੀ ਬਹੁਤ ਸ਼ਾਂਤ ਤਰੀਕੇ ਦੇ ਨਾਲ, ਕੋਈ ਡੀਜੇ ਨਹੀਂ ਉਹਨਾਂ ਨੇ ਲਗਾਇਆ। ਜਾਗੋ ਦਾ ਮਤਲਬ ਜਾਗੋ ਹੀ ਕੱਢਣੀ ਹੈ, ਕੋਈ ਡੀਜੇ ਨਹੀਂ ਉਹਨਾਂ ਨੇ ਲਾਇਆ। ਗਾਉਣ ਵਾਲੀਆਂ ਆਈਆਂ, ਆਲੇ ਦੁਆਲੇ ਦੇ ਘਰਾਂ ਦੀਆਂ ਗਾਉਣ ਵਾਲੀਆਂ ਆਈਆਂ, ਅਸੀਂ ਢੋਲਕੀ ਵਜਾਈ, ਠੀਕ ਹੈ, ਜਿਹੜੇ ਗਿੱਧੇ ਹੁੰਦੇ ਨੇ ਉਹ ਪਾਏ, ਹਨਾ, ਉਹ ਸਭ ਕੁਝ ਕਰਕੇ। ਤੇ ਤੁਸੀਂ ਮੰਨੋਗੇ ਉਸ ਰਾਤ ਵਿਆਹ ਦੇ ਵਿੱਚ ਇੱਕ ਵੀ ਮੁੰਡਾ ਨਹੀਂ ਸੀ ਦਿਖਦਾ। ਡੀਜੇ ਜਦੋਂ ਆਪਾਂ ਲਗਾਉਂਦੇ ਆ ਤਾਂ ਹੁੰਦੇ ਆ ਨਾ ਮੁੰਡੇ, ਹੁਣ ਤਾਂ ਜਾਗੋ ਦੇ ਵਿੱਚ ਵੀ ਤੁਹਾਨੂੰ ਮੁੰਡੇ ਹੀ ਦਿਸਦੇ ਆ, ਹਨਾ, ਪਰ ਉਦੋਂ ਇੱਕ ਵੀ ਮੁੰਡਾ ਨਹੀਂ ਸੀ ਦਿਸਦਾ, ਇੱਕ ਵੀ ਮੁੰਡਾ ਨਹੀਂ ਸੀ, ਸਿਰਫ ਤੇ ਸਿਰਫ ਬੀਬੀਆਂ ਹੀ ਸੀਗੀਆਂ। ਅਸੀਂ ਸਾਰਿਆਂ ਨੇ, ਹਨਾ, ਕਹਿ ਸਕਦੇ ਉਹਨੂੰ ਗਾਣੇ ਗਾਏ ਜਾਂ ਕੁਝ ਹੁੰਦਾ ਹੈ ਗੀਤਾਂ ਗੁੱਤਾਂ ਦਾ, ਮੈਨੂੰ ਇੰਨਾ ਪਤਾ ਨਹੀਂ ਸੀਗਾ ਪਿੰਡਾਂ ਦੇ ਵਿਆਹ ਦਾ। ਤੇ ਅਗਲੇ ਦਿਨ ਜਦੋਂ ਬਰਾਤ ਆਈ ਨਾ, ਉਹ ਵੀ ਬੜੇ ਵਧੀਆ ਸਾਦਗੀ ਦੇ ਨਾਲ ਆਈ, ਤੇ ਗੁਰੂ ਘਰ ਪਹਿਲਾਂ ਲਾਵਾਂ ਹੋਈਆਂ, ਉਸ ਤੋਂ ਬਾਅਦ ਜਿਹੜਾ ਚਾਹ ਪਾਣੀ ਦਾ ਲੰਗਰ ਸੀਗਾ ਉਹ ਸਾਰਿਆਂ ਨੇ ਉੱਥੇ ਛਕਿਆ। ਤੇ ਉਸ ਤੋਂ ਬਾਅਦ ਸਿਰਫ ਤੇ ਸਿਰਫ ਆਪਾਂ ਕਹਿ ਲਓ ਕਿ ਪਕੌੜੇ ਜਿਹੜੇ ਹੁੰਦੇ ਨਹੀਂ ਸੀ ਪਹਿਲਾਂ, ਇੱਕ ਤਾਂ ਬੂੰਦੀ ਦੇ ਲੱਡੂ ਹੁੰਦੇ ਸੀ, ਬਰਫੀ ਹੁੰਦੀ ਸੀ, ਤੇ ਉਹ ਫਿੰਗਰਸ ਜਿਹਨੂੰ ਕਹਿ ਲੈਂਦੇ ਆ, ਉਹ ਪਕੌੜੇ ਜਿਹੇ ਸੀਗੇ, ਨਾਲ ਹੋਰ ਪਤਾ ਨਹੀਂ ਕਿੰਨੇ ਕਿੰਨੇ, ਹਾਂ, ਛੋਟਾ ਮੋਟਾ ਸਮਾਨ ਉਹ ਸੀਗਾ। ਉਹ ਸਭ ਦੇਖ ਕੇ ਨਾ ਲਾਈਕ ਮੈਂ ਭੈਣ ਨੂੰ ਪੁੱਛਾਂ, ਮੈਂ ਕਿਹਾ ਯਾਰ ਆਪਣੇ ਸ਼ਹਿਰਾਂ ਦੇ ਵਿੱਚ ਤਾਂ ਇੱਦਾਂ ਦੇ ਵਿਆਹ ਹੁੰਦੇ ਨਹੀਂ, ਤੇ ਕਹਿੰਦੇ ਇੱਥੇ ਪਿੰਡ ਆ, ਇਹ ਇੱਦਾਂ ਦੇ ਹੀ ਵਿਆਹ ਕਰਦੇ ਆ। ਤੇ ਉਸ ਘਰ ਦੇ ਵਿੱਚ ਜਾ ਕੇ ਮੈਨੂੰ ਇੱਕ ਪਲ ਵੀ ਇੱਦਾਂ ਮਹਿਸੂਸ ਨਹੀਂ ਹੋਇਆ ਕਿ ਮੈਂ ਕਿਸੇ ਦੇ ਘਰ ਵਿਆਹ ਤੇ ਆਈ ਹਾਂ। ਮੈਨੂੰ ਇੰਝ ਲੱਗਦਾ ਸੀ ਜਿਵੇਂ ਆਪਣੇ ਹੀ ਘਰ ਦਾ ਵਿਆਹ ਹੋਵੇ। ਪਰ ਹੁਣ ਸਮਾਂ ਇੰਨਾ ਬਦਲ ਗਿਆ ਨਾ 4-5 ਸਾਲਾਂ ਦੇ ਵਿੱਚ, ਇੰਨਾ ਜ਼ਿਆਦਾ ਬਦਲਿਆ ਕਿ ਹੁਣ ਤੁਸੀਂ ਵਿਆਹਾਂ ਦੇ ਵਿੱਚ ਦੇਖੋ ਇੱਕ ਤੋਂ ਇੱਕ ਚੀਜ਼ ਹੁੰਦੀ ਹੈ। ਅਸੀਂ ਸਭ ਤੋਂ ਵੱਧ ਕੱਪੜਿਆਂ ਦੇ ਉੱਤੇ ਪੈਸੇ ਖਰਚ ਕਰਦੇ ਹਾਂ, 50-50 ਲੱਖ ਰੁਪਏ ਦਾ ਲਹਿੰਗਾ ਹੁੰਦਾ ਆ।
ਬਿਲਕੁਲ ਬਿਲਕੁਲ, 50-50 ਲੱਖ। ਅੱਜ ਕੱਲ ਬ੍ਰਾਂਡਡ ਸਬਿਆਸਾਚੀ ਤੋਂ ਬਿਨਾਂ ਕੁੜੀਆਂ ਪੈਰ ਨਹੀਂ ਪਿੱਛੇ ਫੜਦੇ, ਕਹਿਣਗੀਆਂ ਇਹੀ ਪਾ ਕੇ ਵਿਆਹ ਕਰਾਉਣਾ।
ਫਿਰ ਉਸ ਤੋਂ ਬਾਅਦ ਮੇਕਅਪ ਦੇ ਉੱਤੇ ਬਹੁਤ ਖਰਚਾ ਹੁੰਦਾ। ਪਹਿਲਾਂ ਤੁਸੀਂ ਦੇਖਿਆ ਹੋਣਾ ਆ ਕਿ ਕੁੜੀਆਂ ਨੂੰ ਵੀ ਘਰਾਂ ਦੇ ਵਿੱਚ ਹੀ ਤਿਆਰ ਕੀਤਾ ਜਾਂਦਾ ਸੀਗਾ, ਉਹਨਾਂ ਦੀਆਂ ਭੈਣਾਂ ਉਹਨਾਂ ਨੂੰ ਤਿਆਰ ਕਰ ਦਿੰਦੀਆਂ ਹੁੰਦੀਆਂ ਸੀਗੀਆਂ।
ਭੈਣਾਂ ਕਹਿ ਲਓ ਜਾਂ ਨਾ ਵੀ ਜਿੱਦਾਂ ਮਤਲਬ ਕਿਸੇ ਦਾ ਛੋਟਾ ਮੋਟਾ ਬਿਊਟੀ ਪਾਰਲਰ ਹੈ, ਉਹਨੂੰ ਬੁਲਾ ਲੈਣਾ, ਰਿਸ਼ਤੇਦਾਰੀ 'ਚ ਕਿਸੇ ਦੇ ਹੋਣਾ, ਉਹਨੂੰ ਕਹਿ ਦੇਣਾ ਤੁਸੀਂ ਨਾ ਖਰਚਾ ਕਰਿਓ, ਮੈਂ ਆਪੇ ਲੈ ਕੇ ਆਉਂਗੀ ਉਹਨੂੰ,
ਮਹਿੰਦੀ ਮੁੰਦੀ ਲਾਉਣ ਵਾਲੀ ਵੀ ਇੱਦਾਂ ਬੁਲਾ ਲੈਣੀ।
ਬਿਲਕੁਲ, ਵੀ ਨਾਲੇ ਆਪਾਂ ਤੈਨੂੰ ਤਿਆਰ ਕਰ ਦੂਗੀ, ਨਾਲੇ ਬਾਕੀ ਸਾਰੀਆਂ ਦੇ ਥੋੜਾ ਥੋੜਾ ਮੇਕਅਪ ਕਰ ਦੂ। ਪਰ ਅੱਜ ਕੱਲ ਤੁਸੀਂ ਵਿਆਹ ਵਾਲੀ ਕੁੜੀ ਦੇ ਲਈ ਤਾਂ ਅੱਡ ਬਿਊਟੀਸ਼ਨ ਹੋਣਾ ਹੀ ਹੋਣਾ, ਭੈਣ ਦੇ ਲਈ ਅੱਡ, ਮਾਂ ਦੇ ਲਈ ਅੱਡ, ਰਿਸ਼ਤੇਦਾਰਾਂ ਦੇ ਲਈ ਅੱਡ ਬੁੱਕ ਹੁੰਦੇ ਨੇ, ਕਿਉਂਕਿ ਫਿਰ ਕਹਿਣਗੇ ਰਿਸ਼ਤੇਦਾਰ ਸਾਡੇ ਨਾਰਾਜ਼ ਹੋ ਗਏ।
ਜੀ ਬਿਲਕੁਲ, ਇਹ ਵਿਆਹ ਦੇ ਨਾ ਇੱਕ ਪੱਖ ਇਹ ਵੀ ਆ ਕਿ ਹੁਣ ਜਦੋਂ ਕੁੜੀ ਮੁੰਡੇ ਦਾ ਵਿਆਹ ਹੁੰਦਾ ਆ ਤਾਂ ਉਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਇਦਾਂ ਦੀਆਂ ਵੀ ਹੁੰਦੀਆਂ ਨੇ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ। ਹੁਣ ਤੁਸੀਂ ਦੇਖੋ, ਅਸੀਂ ਵਿਆਹ ਕਰ ਰਹੇ ਹਾਂ, ਮਿਊਚੁਅਲ ਅੰਡਰਸਟੈਂਡਿੰਗ ਆ। ਪਹਿਲਾਂ ਸਮਿਆਂ ਦੇ ਵਿੱਚ ਕੀ ਹੁੰਦਾ ਸੀ, ਜਦੋਂ ਵਿਆਹ ਹੋਣਾ ਤਾਂ ਉਹ ਕੁੜੀ ਦੇ ਘਰ ਵਾਲਿਆਂ ਨੇ, ਮਾਪਿਆਂ ਨੇ ਉਹਨੂੰ ਜ਼ਰੂਰਤ ਦਾ ਸਮਾਨ ਦੇਣਾ, ਉਹਨੂੰ ਮਸ਼ੀਨ ਦੇ ਦੇਣੀ ਕਿ ਸਿਲਾਈ ਕਰੂਗੀ, ਆਪਣੇ ਕੱਪੜੇ ਆਪ ਸਿਓ ਸਕਦੀ ਆ ਘਰ ਦੇ ਵਿੱਚ ਬੈਠੇ। ਫਿਰ ਉਹਨੂੰ ਭਾਂਡੇ ਟਿੰਡੇ ਦੇ ਦੇਣੇ, ਹਨਾ, ਕੁਝ ਹੋਰ ਦੇ ਦੇਣਾ, ਉਹਨੂੰ ਸੂਟ ਵਗੈਰਾ ਦੇ ਦੇਣਾ ਸਿਰਫ ਉਹਨੂੰ। ਪਰ ਹੁਣ ਰਿਵਾਜ਼ ਇੰਨੇ ਕੁ ਵੱਧਦੇ ਗਏ, ਹੁਣ ਕੁੜੀ ਦੇ ਘਰਦਿਆਂ ਨੂੰ, ਮੁੰਡੇ ਦੇ ਘਰ ਵਾਲਿਆਂ ਨੂੰ, ਸਾਰਿਆਂ ਨੂੰ ਕੱਪੜੇ ਦੇਣੇ ਪੈਂਦੇ ਆ। ਉਹ ਕਹਿੰਦੇ ਕਿ ਸ਼ਗਨ ਆ ਜੀ। ਤੁਸੀਂ ਯਾਰ ਕਿਸੇ ਨੂੰ ਦੁਖੀ ਕਰਕੇ ਕਿਹੜਾ ਸ਼ਗਨ ਲੈ ਰਹੇ ਆ?
ਤੁਸੀਂ ਇਹ ਸੋਚੋ, ਹਲੇ ਪਹਿਲਾਂ ਹੁੰਦਾ ਸੀ ਵੀ ਸਿਰਫ ਜ਼ਰੂਰਤ ਦਾ ਸਮਾਨ, ਅੱਜਕੱਲ ਹਰ ਇੱਕ ਸਮਾਨ, ਤੁਹਾਡੀ ਕੁੜੀ ਨੇ ਹੀ ਵਰਤਣਾ ਜੀ, ਇਹਨੇ ਇਹਦੇ ਕਮਰੇ 'ਚ ਹੀ ਲੱਗਣਾ, ਇਹਨੇ ਹੀ ਟੀਵੀ ਦੇਖਣਾ, ਠੀਕ ਹੈ, ਇਹਨੇ ਹੀ ਕੱਪੜੇ ਧੋਣੇ ਆ, ਸਾਡੇ ਤਾਂ ਹੈ ਨਹੀਂ, ਤੁਸੀਂ ਵਾਸ਼ਿੰਗ ਮਸ਼ੀਨ ਦੇ ਦਿਓ, ਉਹ ਵੀ ਛੋਟੀ ਨਹੀਂ, ਵੱਡੀ ਦੇ ਦਿਓ, ਜ਼ਿਆਦਾ ਸੌਖੀ ਰਹੂਗੀ।
ਜ਼ਰੂਰਤ ਦਾ ਸਮਾਨ। ਏਸੀ ਵੀ, ਫਰਿੱਜ ਵੀ। ਇੱਕ ਤਾਂ ਧੀ ਵੀ ਦਿਓ ਤੇ ਸਮਾਨ ਵੀ ਦਿਓ ਨਾਲ।
ਬਿਲਕੁਲ, ਉਹ ਵੀ ਇਹ ਨਹੀਂ ਕਹਿ ਕੇ ਲੈਣਾ ਵੀ ਸਾਨੂੰ ਚਾਹੀਦਾ, ਤੁਹਾਡੀ ਧੀ ਖੁਸ਼ ਰਹੂਗੀ। ਫਿਰ ਅਗਲੋਂ ਪਿਓ ਵੀ ਸੋਚਦਾ ਹੈ ਵੀ ਚੱਲ ਕਹਿੰਦੇ ਤਾਂ ਗੱਲ ਮੇਰੀ ਕੁੜੀ ਦੇ ਪੱਖ ਦੀ ਆ, ਕਿਉਂਕਿ ਕਿਤੇ ਨਾ ਕਿਤੇ ਨਾ ਫਿਰ ਇਹ ਚੀਜ਼ ਇਹ ਵੀ ਹੋ ਜਾਂਦੀ ਹੈ, ਜਦੋਂ ਮੰਗ ਰੱਖੀ ਜਾਂਦੀ ਹੈ, ਉਹ ਨਾ ਪੂਰੀ ਹੋਵੇ, ਫਿਰ ਕੁੜੀ ਨੂੰ ਨਾ ਤੰਗ ਕਰਨ। ਇੱਕ ਇਹ ਸੋਚ ਪਿਓ ਦੇ ਦਿਮਾਗ 'ਚ ਹਮੇਸ਼ਾ ਹੁੰਦੀ ਹੈ ਕਿ ਮੈਂ ਆਪਣੀ ਕੁੜੀ ਤੋਰ ਤਾਂ ਰਿਹਾ, ਮੁੜ ਕੇ ਉੱਥੇ ਜਾ ਕੇ ਔਖੀ ਨਾ ਹੋਵੇ, ਤੇ ਪਿਓ ਫਿਰ ਔਖਾ ਸੌਖਾ ਉਹ ਸਾਰੀਆਂ ਮੰਗਾਂ ਪੂਰੀਆਂ ਕਰਦਾ।
ਸਮਾਜ ਦੀ ਰੀਤ ਹੀ ਹੈ ਕਿ ਇੱਕ ਪਿਓ ਜਿੰਨਾ ਮਰਜ਼ੀ ਆਪਣੀ ਧੀ ਨੂੰ ਪਿਆਰ ਕਰਦਾ ਹੋਵੇ, ਪਰ ਉਹ ਆਪਣੇ ਘਰ ਆਪਣੀ ਧੀ ਨੂੰ ਰੱਖ ਨਹੀਂ ਸਕਦਾ। ਉਹਨੂੰ ਸਮਾਂ ਰਹਿੰਦਿਆਂ ਉਹ ਉਸਦੇ ਆਪ ਦੇ ਨਾ ਸਹੁਰੇ ਘਰ ਤੋਰ ਦਿੰਦਾ ਕਿ ਹੁਣ ਇਹੀ ਤੇਰਾ ਘਰ ਆ। ਪਰ ਉਹਦੇ ਦਿਲ ਦੇ ਵਿੱਚ ਇੱਕ ਡਰ ਜਿਹੜਾ ਨਾ ਹਮੇਸ਼ਾ ਹੁੰਦਾ ਕਿਤੇ ਮੇਰੀ ਕੁੜੀ ਨੂੰ ਕੋਈ ਤੰਗੀ ਪਰੇਸ਼ਾਨੀ ਨਾ ਹੋਵੇ, ਕਿਉਂਕਿ ਇੱਕ ਪਿਓ ਨੇ ਬੜੇ ਲਾਡਾਂ ਚਾਹਾਂ ਨਾਲ ਆਪਣੀ ਧੀ ਨੂੰ ਪਾਲਿਆ ਹੁੰਦਾ ਹੈ। ਤੁਸੀਂ ਅਕਸਰ ਦੇਖਿਆ ਹੋਵੇਗਾ ਘਰਾਂ ਦੇ ਵਿੱਚ ਕਿ ਇੱਕ ਧੀ ਦੀ ਪਿਓ ਦੇ ਨਾਲ ਜ਼ਿਆਦਾ ਬਣਦੀ ਹੁੰਦੀ ਹੈ, ਹਨਾ, ਹਰੇਕ ਗੱਲ ਕੁੜੀ ਆਪਣੇ ਪਿਓ ਦੇ ਨਾਲ ਹੀ ਕਰਦੀ ਹੁੰਦੀ ਹੈ, ਤੇ ਉਹ ਚਾਹ ਕੇ ਵੀ ਬਸ ਆਪਣੀ ਧੀ ਨੂੰ ਆਪਣੇ ਕੋਲ ਨਹੀਂ ਰੱਖਦਾ, ਤੇ ਉਹ ਚਾਹੁੰਦਾ ਹੁੰਦਾ ਹੈ ਕਿ ਬਸ ਮੇਰੀ ਧੀ ਖੁਸ਼ ਰਵੇ ਜਿੱਥੇ ਵੀ ਰਵੇ। ਇਸ ਕਰਕੇ ਉਹ ਉਹਨੂੰ ਸਮਾਨ ਦੇਣਾ ਜਿਹੜਾ ਹੈ ਉਹ ਸਮਝਦਾ ਕਿ ਲਾਜ਼ਮੀ ਹੈ, ਠੀਕ ਹੈ। ਪਰ ਇੱਥੇ ਕਿਤੇ ਨਾ ਕਿਤੇ ਹੁਣ ਅੱਜ ਕੱਲ੍ਹ ਸਾਰੇ ਇੰਡੀਪੈਂਡੈਂਟ ਆ, ਮੁੰਡਾ ਵੀ ਇੰਡੀਪੈਂਡੈਂਟ ਹੁੰਦਾ ਹੈ, ਕੁੜੀ ਵੀ ਇੰਡੀਪੈਂਡੈਂਟ ਹੁੰਦੀ ਹੈ। ਉਹ ਦੋਹੇ ਜੇਕਰ ਵਿਆਹ ਕਰਾ ਰਹੇ ਆ, ਉਹਨਾਂ ਨੂੰ ਪਤਾ ਆ ਵੀ ਸਾਡੀ ਜ਼ਰੂਰਤਾਂ ਕੀ ਨੇ। ਜੇਕਰ ਮੁੰਡੇ ਨੂੰ ਪਤਾ ਹੋਊਗਾ ਕਿ ਕੁੜੀਆਂ ਦੀ ਜ਼ਰੂਰਤਾਂ ਕੀ ਹੁੰਦੀਆਂ ਨੇ, ਤਾਂ ਜੇਕਰ ਉਹ ਕਮਾਉਣ ਵਾਲਾ ਹੋਊਗਾ, ਚੰਗਾ ਹੋਊਗਾ, ਤਾਂ ਕੀ ਗੱਲ ਉਹ ਕੁੜੀ ਦੀ ਜ਼ਰੂਰਤਾਂ ਪੂਰੀਆਂ ਨਹੀਂ ਕਰ ਸਕਦਾ?
ਬਿਲਕੁਲ।
ਕੀ ਗੱਲ ਮਾਪਿਆਂ ਤੇ ਕਾਹਤੋਂ ਪਾਇਆ ਜਾਂਦਾ ਆ? ਹੁਣ ਬਹੁਤ ਸਾਰੇ ਕਹਿ ਸਕਦੇ ਆ ਕਿ ਬੈਕਵਰਡ ਏਰੀਆ ਜਿਹੜੇ ਹੁੰਦੇ ਨੇ ਨਾ, ਅੱਜ ਵੀ ਉੱਥੇ ਨਾ ਮੂੰਹੋਂ ਮੰਗ ਕੇ ਦਾਜ ਜਿਹੜਾ ਉਹ ਲਿਆ ਜਾਂਦਾ ਕਿ ਸਾਨੂੰ ਆਹ ਸਮਾਨ ਚਾਹੀਦਾ ਵੀ ਸਾਡੇ ਜਿਹੜੇ ਆਊਗੇ ਰਿਸ਼ਤੇਦਾਰ, ਉਹਨਾਂ ਦਾ ਸਨਮਾਨ ਕਰ ਦਿਓ, ਉਹਨਾਂ ਨੂੰ ਖੁਸ਼ ਕਰ ਦਿਓ, ਹਨਾ।
ਉਹ ਵੀ ਇਦਾਂ ਨਹੀਂ ਛੋਟੀ ਮੋਟੀ ਚੀਜ਼ ਨਾਲ, ਕਿਸੇ ਨੂੰ ਚੈਨੀ ਪਾ ਦਿਓ 1 ਤੋਲੇ ਦੀ, 2 ਤੋਲੇ ਦੀ।
ਸੋਨੇ ਦੀ,
ਸਾਡਾ ਫੁੱਫੜ, ਫੁੱਫੜ ਸਭ ਤੋਂ ਜ਼ਿਆਦਾ ਉਹ ਨਹੀਂ ਰੁੱਸਣਾ ਚਾਹੀਦਾ, ਫੁੱਫੜ ਨੂੰ ਸਾਡੇ ਨੂੰ ਇਦਾਂ ਕਰ ਦਿਓ।
ਫੁੱਫੜ ਸਭ ਤੋਂ ਮੇਨ ਹੁੰਦਾ ਹੈ,
ਤੇ ਖਾਸ ਕਰਕੇ ਜੇ 3-4 ਹੋਣ ਚਲੋ ਫਿਰ ਵੀ ਥੋੜਾ ਹੁੰਦਾ, ਇਕੱਲਾ ਫੁੱਫੜ ਸਭ ਤੋਂ ਜ਼ਿਆਦਾ ਹਾਨੀਕਾਰਕ ਹੁੰਦਾ, ਕਿਉਂਕਿ ਉਹਨੂੰ ਉਹਦੀ ਵਿਆਹ ਦੇ ਵਿੱਚ ਮੇਨ ਇੰਪੋਰਟੈਂਸ ਰੱਖੀ ਜਾਂਦੀ ਹੈ। ਫਿਰ ਸਾਡੀ ਭੂਆ ਨਾ ਗੁੱਸੇ ਹੋ ਜਾਵੇ, ਫਿਰ ਸਾਡੀਆਂ ਮਾਸੀਆਂ ਨਾ ਗੁੱਸੇ ਹੋ ਜਾਣ, ਤਾਂ ਉਹ ਚੀਜ਼ ਹਮੇਸ਼ਾ ਮੂਹਰੇ ਰੱਖੀ ਜਾਂਦੀ ਹੈ। ਤੇ ਇਸੇ ਦੇ ਚੱਲਦੇ ਕੁੜੀ ਨੂੰ ਤਾਂ ਚਲੋ ਸੋਨਾ ਦੇਣਾ ਹੀ ਦੇਣਾ, ਉਹਨਾਂ ਨੇ ਆਪਣੇ ਪ੍ਰਾਹੁਣੇ ਨੂੰ ਵੀ ਪਾਉਣਾ, ਕਿਉਂਕਿ ਇੱਕ ਸ਼ਗਨ ਹੁੰਦਾ ਆ ਵੀ ਚੱਲ ਬੰਦਾ ਖੁਸ਼ ਹੋ ਕੇ ਆਪਣੇ ਪ੍ਰਾਹੁਣੇ ਨੂੰ ਇੱਕ ਸ਼ਾਮ ਪਾਤੀ, ਚੇਨ ਪਾਤੀ, ਪਰ ਉਹ ਨਾਲ ਰਿਸ਼ਤੇਦਾਰਾਂ ਨੂੰ ਵੀ ਦੇਣੇ ਪੈਂਦੇ ਨੇ।
ਬਹੁਤ ਸਾਰੇ ਚੰਗੇ ਮੁੰਡੇ ਵੀ ਨੇ, ਬਹੁਤ ਸਾਰੀਆਂ ਵੀਡੀਓਜ਼, ਹੁਣ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ, ਤੁਸੀਂ ਵੀ ਦੇਖੀਆਂ ਹੋਣਗੀਆਂ ਕਿ ਕਿਸ ਤਰੀਕੇ ਮੁੰਡੇ ਇਨਕਾਰ ਕਰ ਦਿੰਦੇ ਨੇ ਵੀ ਅਸੀਂ ਇੱਕ ਵੀ ਚੀਜ਼ ਨਹੀਂ ਲੈਣੀ, ਅਸੀਂ 1 ਰੁਪਿਆ ਤੱਕ ਨਹੀਂ ਲੈਣਾ। ਤੇ ਮੈਨੂੰ ਲੱਗਦਾ ਹੈ ਕਿ ਉਹੀ, ਮੈਨੂੰ ਲੱਗਦਾ ਹੈ ਕਿ ਵਧੀਆ ਗੱਲ ਆ, ਸਭ ਤੋਂ ਵਧੀਆ ਗੱਲ ਆ।
ਇਹ ਜਨਰੇਸ਼ਨ ਦੇ ਵਿੱਚ ਜਿਹੜਾ ਚੇਂਜ ਆ ਰਿਹਾ ਨਾ, ਇਹ ਮੈਨੂੰ ਥੋੜਾ ਵਧੀਆ ਲੱਗ ਰਿਹਾ, ਕਿਉਂਕਿ ਪੁਰਾਣੇ ਜ਼ਮਾਨਿਆਂ ਦੇ ਵਿੱਚ ਇਦਾਂ ਵੀ ਹੁੰਦਾ ਸੀ ਵੀ ਮੁੰਡੇ ਜਿਹੜੇ ਨਾ ਆਪਣੇ ਘਰਦਿਆਂ ਦੀ ਗੱਲ ਨਹੀਂ ਟਾਲਦੇ ਸੀਗੇ। ਜੇ ਘਰਦਿਆਂ ਨੇ ਕੁਝ ਕਹਿਤਾ ਤਾਂ ਮੁੰਡੇ ਉਹਦੇ ਮੂਹਰੇ ਬੋਲਦੇ ਨਹੀਂ ਹੁੰਦੇ ਸੀ। ਪਰ ਅੱਜ ਇੱਕ ਮੁੰਡੇ ਨੂੰ ਵੀ ਪਤਾ ਹੈ ਉਹਦੀ ਫੈਮਿਲੀ ਦੀ ਕੀ ਸਿਚੁਏਸ਼ਨ ਹੈ। ਮੁੰਡਾ ਇਹ ਸੋਚ ਕੇ ਵੀ ਉਸ ਚੀਜ਼ ਤੇ ਇਨਕਾਰ ਕਰਦਾ ਵੀ ਕੱਲ ਨੂੰ ਮੈਂ ਆਪਣੀ ਭੈਣ ਵੀ ਵਿਆਹੁਣੀ ਹੈ।
ਬਿਲਕੁਲ, ਇਹ ਸੋਚਣਾ ਸਭ ਤੋਂ ਜ਼ਰੂਰੀ ਹੈ। ਹੁਣ ਸਾਡੇ ਕੀ ਹੁੰਦਾ ਆ ਕਿ ਕੁੜੀਆਂ ਦਾ ਜਦੋਂ ਵਿਆਹ ਕਰਨਾ ਨਾ, ਤਾਂ ਪਹਿਲਾਂ ਹੀ ਉਹਨਾਂ ਨੇ ਜਦੋਂ ਹੋ ਜਾਣਾ ਰੋਕਾ ਹੋ ਜਾਣਾ, ਠਾਕਾ ਹੋ ਜਾਣਾ, ਉਸ ਤੋਂ ਬਾਅਦ ਪਹਿਲਾਂ ਹੀ ਉਹਨਾਂ ਨੇ ਨਾ ਪੁੱਛਣਾ ਸ਼ੁਰੂ ਕਰ ਦੇਣਾ ਵੀ ਤੁਸੀਂ ਕੀ ਸਮਾਨ ਦੇ ਰਹੇ ਆ, ਲਾਈਕ ਸੂਟਾਂ ਨੂੰ ਵੀ ਇਦਾਂ ਕਹਿ ਦੇਣਾ। ਅੱਜ ਤਾਂ ਚਲੋ ਜ਼ਮਾਨਾ ਬਦਲ ਗਿਆ, ਹੁਣ ਤਾਂ ਇਹ ਵੀ ਗੈਰ ਕਾਨੂੰਨੀ ਹੈ, ਤੁਸੀਂ ਕਿਸੇ ਦੇ ਕੋਲੋਂ ਦਾਜ ਨਹੀਂ ਮੰਗ ਸਕਦੇ, ਤੁਸੀਂ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕਰ ਸਕਦੇ। ਪਰ ਅੱਜ ਵੀ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਕੁੜੀਆਂ ਅੰਦਰੋਂ ਅੰਦਰੀ ਦਬਾ ਕੇ ਰੱਖ ਲੈਂਦੀਆਂ ਨੇ ਕਿ ਕਿਸੇ ਨੂੰ ਪਤਾ ਨਾ ਲੱਗੇ, ਮੇਰੇ ਮਾਪੇ ਦੁਖੀ ਨਾ ਹੋ ਜਾਣ। ਉਹ ਦੁੱਖ ਦੇ ਮਾਰੀਆਂ ਆਪਣੇ ਘਰਦਿਆਂ ਨੂੰ ਕੁਝ ਵੀ ਦੱਸਦੀਆਂ ਨਹੀਂ ਹੈਗੀਆਂ ਕਿ ਕਿਤੇ ਯਾਰ ਉਹਨਾਂ ਨੇ ਇੰਨਾ ਪੈਸਾ ਲਾ ਕੇ ਮੈਨੂੰ ਵਿਆਹਿਆ ਹੈ ਤੇ ਹੁਣ ਮੈਂ ਉਹਨਾਂ ਨੂੰ ਜੇਕਰ ਆਪਣੇ ਦੁੱਖ ਦੱਸੂੰਗੀ ਤਾਂ ਉਹਨਾਂ ਨੇ ਹੋਰ ਦੁਖੀ ਹੋਣਾ ਆ।
ਕਿਉਂਕਿ ਜਿਵੇਂ ਕਹਿੰਦੇ ਹੁੰਦੇ ਨਾ, ਕੁੜੀਆਂ ਸਭ ਸਮਝ ਲੈਂਦੀਆਂ ਨੇ, ਤੇ ਜਦੋਂ ਵਿਆਹੀਆਂ ਜਾਂਦੀਆਂ ਫਿਰ ਉਹ ਹੋਰ ਸਿਆਣੀਆਂ ਹੋ ਜਾਂਦੀਆਂ।
ਜਦੋਂ ਘਰ ਸਾਂਭਣਾ ਹੁੰਦਾ ਨਾ।
ਬਿਲਕੁਲ, ਉਹਨਾਂ ਨੂੰ ਪਤਾ ਹੁੰਦਾ ਮੈਂ ਕਿਵੇਂ ਘਰ ਸਾਂਭਣਾ। ਤੇ ਜਦੋਂ ਫਿਰ ਸਹੁਰੇ ਘਰ ਜਾ ਕੇ ਉਹਨੂੰ ਸੁੱਖ ਨਹੀਂ ਮਿਲਦਾ, ਉਹਨੂੰ ਤੰਗ ਕੀਤਾ ਜਾਂਦਾ, ਫਿਰ ਉਹ ਆਪਣੇ ਪਿਓ ਦੀ ਸਿਚੁਏਸ਼ਨ ਨੂੰ ਸੋਚਦੀ ਹੈ ਕਿ ਮੇਰਾ ਪਿਓ ਕਿੰਨਾ ਦੁਖੀ ਹੋਊ, ਪਹਿਲਾਂ ਹੀ ਉਹ ਇੰਨਾ ਕਰਜ਼ਾ, ਕਿਉਂਕਿ ਬਹੁਤ ਵਾਰੀ ਆਪਾਂ ਦੇਖਿਆ ਹੈ ਹਰ ਇੱਕ ਕਿਸੇ ਕੋਲ ਇੰਨਾ ਨਹੀਂ ਹੁੰਦਾ, ਜੇ ਉਹ ਪੂਰਾ ਪੂਰਦਾ ਹੈ ਤਾਂ ਉਹ ਆਪਣਾ ਜ਼ਮੀਨ ਘਰ ਵੇਚ ਕੇ ਜਾਂ ਗਿਰਵੀ ਰੱਖ ਕੇ ਕੁਝ ਵੀ ਜਾਂ ਲੋਨ ਲੈ ਕੇ ਆਪਣੀ ਕੁੜੀ ਦਾ ਵਿਆਹ ਕਰਦਾ ਹੈ। ਤਾਂ ਉਹ ਕੁੜੀ ਨੂੰ ਵੀ ਹੁੰਦਾ ਹੈ ਵੀ ਇੰਨੀ ਆਸਾਨੀ ਨਾਲ ਉਹ ਇੰਨਾ ਜਿਹੜਾ ਲੱਖਾਂ ਦਾ ਲੋਨ ਲਿਆ ਉਹ ਚੁੱਕਣਾ ਤਾਂ ਹੈ ਨਹੀਂ, ਇਹਦੇ ਲਈ ਹੁਣ ਬਹੁਤ ਸਮਾਂ ਚਾਹੀਦਾ ਤੇ ਉੱਤੋਂ ਹੁਣ ਹੋਰ ਡਿਮਾਂਡਾਂ ਪੂਰੀਆਂ ਕਰਨੀਆਂ, ਤਾਂ ਉਹ ਕੁੜੀ ਸਮਝ ਜਾਂਦੀ ਹੈ ਵੀ ਆਖਿਰਕਾਰ ਹੁਣ ਮੈਂ ਕਰਾਂ ਕੀ।
ਮੈਨੂੰ ਤਾਂ ਲੱਗਦਾ ਹੈ ਕਿ ਨਾ ਕੀਮਤ ਕਾਨੂੰਨ ਬਣ ਜਾਣਾ ਚਾਹੀਦਾ ਆ ਕਿ ਤੁਸੀਂ ਸਿਰਫ ਇੰਨੇ ਕੁ ਬੰਦੇ ਵਿਆਹ ਦੇ ਵਿੱਚ ਬੁਲਾਓ ਤੇ ਵਿਆਹ ਕੇ ਕੁੜੀ ਲੈ ਜਾਓ।
ਬਿਲਕੁਲ,
ਜ਼ਿਆਦਾ ਜਣਿਆਂ ਨੂੰ ਵਿਆਹ ਦੇ ਵਿੱਚ ਇਜਾਜ਼ਤ ਹੀ ਨਹੀਂ ਮਿਲਣੀ ਚਾਹੀਦੀ। ਤੁਸੀਂ ਕਹਿੰਦੇ ਸਾਨੂੰ ਚਾਅ ਬਹੁਤ ਆ ਜੀ, ਇਦਾਂ ਆ ਉਦਾਂ ਆ, ਮੁੰਡਾ ਘਰ ਜਾ ਕੇ ਕਰ ਲਵੇ ਆਪਣੀ ਰਿਸੈਪਸ਼ਨ ਜਿਹੜੀ ਕਰਨੀ ਆ, ਹਨਾ। ਤੁਸੀਂ ਕੁੜੀ ਵਾਲਿਆਂ ਤੇ ਕਾਹਤੋਂ ਬੋਝ ਪਾ ਰਹੇ ਆ? ਇਹ ਇੱਕ ਕਾਨੂੰਨ ਬਣ ਜਾਣਾ ਚਾਹੀਦਾ ਆ। ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਪਿੱਛੇ ਜੇ ਤੁਸੀਂ ਸੁਣੀਆਂ ਹੋਣੀਆਂ ਉਹ ਖਬਰਾਂ, ਜਦੋਂ ਗੈਂਗਸਟਰਾਂ ਦੇ ਫੋਨ ਆਉਣ ਲੱਗ ਗਏ ਸੀ, ਜਿਹਨੇ ਵਿਆਹ ਦੇ ਵਿੱਚ ਜ਼ਿਆਦਾ ਪੈਸੇ ਲਾ ਦੇਣੇ ਤੇ ਉਹਨੂੰ ਗੈਂਗਸਟਰ ਦਾ ਫੋਨ ਆ ਜਾਣਾ, ਸੁਣੀ ਹੋਣੀ ਖਬਰ, ਹਨਾ। ਤੇ ਉਹ ਕਿਤੇ ਨਾ ਕਿਤੇ ਲੋਕੀ ਕਹਿਣ ਲੱਗ ਗਏ ਸੀ, ਚੰਗੀ ਗੱਲ ਹੈ ਇਹਨਾਂ ਨੂੰ ਫੋਨ ਆਉਂਦੇ ਆ, ਚੰਗੀ ਗੱਲ ਇਹਨਾਂ ਕੋਲ ਫਰੋਤੀ ਮੰਗਦੇ ਆ, ਹਨਾ, ਉਹ ਚੀਜ਼ਾਂ ਹੋਣ ਲੱਗ ਗਈਆਂ ਸੀਗੀਆਂ।
ਮੈਂ ਇੱਕ ਕੁਐਸਚਨ ਹੋਰ ਰੱਖਣਾ ਚਾਹੂੰਗੀ ਕਿ ਕੁਝ ਲੋਕ ਹੁੰਦੇ ਨੇ ਜਿਹੜੇ ਇਸ ਚੀਜ਼ ਨੂੰ ਸਮਝ ਜਾਂਦੇ ਨੇ, ਪਰ ਕੁਝ ਲੋਕ ਹਾਮੀ ਭਰ ਦਿੰਦੇ ਨੇ ਪਰ ਪਿੱਠ ਪਿੱਛੇ ਕੰਮ ਕਰਦੇ ਵੀ ਨੇ।
ਜੀ।
ਹੁਣ ਜਿੱਦਾਂ ਆਪਾਂ ਅੱਜ ਗੱਲ ਕਰ ਰਹੇ ਹਾਂ, ਠੀਕ ਹੈ, ਦਹੇਜ ਦੀ ਗੱਲ ਕਰ ਰਹੇ ਹਾਂ, ਪਰ ਕੀ ਮੈਨੂੰ ਲੱਗਦਾ ਜਦੋਂ ਆਪਣੇ ਵਿਆਹ ਹੋਣਗੇ ਆਪਾਂ ਆਪਣੇ ਘਰਦਿਆਂ ਨੂੰ ਕਹਿ ਸਕਾਂਗੇ ਕਿ ਨਹੀਂ ਦੇਣੇ ਦਹੇਜ?
ਨਹੀਂ, ਆਹੀ ਤਾਂ ਚੀਜ਼ ਹੈ, ਬਦਲਣਾ ਅਸੀਂ ਹੈ। ਮੈਂ ਇਹੀ ਦਰਸ਼ਕਾਂ ਨੂੰ ਵੀ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਤੱਕ ਅਸੀਂ ਆਪਣੇ ਘਰੋਂ ਸ਼ੁਰੂਆਤ ਨਹੀਂ ਨਾ ਕਰਾਂਗੇ, ਕੋਈ ਵੀ ਨਹੀਂ ਕਰੂਗਾ। ਜੇਕਰ ਅਸੀਂ ਉੱਠ ਕੇ ਅੱਜ ਬੋਲਾਂਗੇ ਨਹੀਂ, ਕਿਉਂਕਿ ਅਸੀਂ ਅੱਜ ਦੀ ਜਨਰੇਸ਼ਨ ਆ, ਨੌਜਵਾਨ ਪੀੜ੍ਹੀ ਨੇ ਹੀ ਸਭ ਕੁਝ ਬਦਲਣਾ ਹੈ, ਅਸੀਂ ਭਵਿੱਖ ਹਾਂ। ਜੇਕਰ ਅਸੀਂ ਨਹੀਂ ਨਾ ਬਦਲਿਆ, ਗਾਂਹ ਨੂੰ ਸਾਡੇ ਵੀ ਨਿਆਣੇ ਹੋਣੇ ਨੇ, ਅਸੀਂ ਵੀ ਉਹਨਾਂ ਦੇ ਵਿਆਹ ਕਰਨੇ ਨੇ। ਅਸੀਂ ਇਹ ਆ ਸਾਰੀਆਂ ਚੀਜ਼ਾਂ ਜੇਕਰ ਇੱਥੇ ਹੀ ਰੋਕ ਦਿੱਤੀਆਂ ਨੇ, ਰੁਕ ਜਾਣਗੀਆਂ।
ਤੇ ਤੁਸੀਂ ਇੱਕ ਚੀਜ਼ ਹੋਰ ਦੇਖੋਗੇ, ਆਪਾਂ ਪੜ੍ਹਾਈ ਦੀ ਗੱਲ ਕਰਦੇ ਹਾਂ, ਅੱਜ ਕੱਲ੍ਹ ਕੁੜੀਆਂ ਦੀ ਪੜ੍ਹਾਈ ਤੇ ਵੀ ਉਨਾ ਹੀ ਖਰਚਾ ਹੁੰਦਾ ਹੈ।
ਬਿਲਕੁਲ ਹੁੰਦਾ ਆ।
ਜਿੰਨਾ ਇੱਕ ਪਿਓ ਆਪਣੇ ਮੁੰਡੇ ਤੇ ਖਰਚਾ ਕਰਦਾ ਹੈ, ਉਹਦੇ ਸ਼ੌਂਕ ਪੂਰਦਾ ਹੈ, ਉਨਾ ਹੀ ਇੱਕ ਪਿਓ ਕੁੜੀ ਦੇ ਸ਼ੌਂਕ ਵੀ ਪੂਰਦਾ ਹੈ। ਤਾਂ ਫਿਰ ਉਸ ਤੋਂ ਬਾਅਦ ਦੁਬਾਰੇ ਉਹਦੇ ਦਾਜ ਤੇ ਖਰਚਾ ਕਰਨਾ ਮੈਨੂੰ ਲੱਗਦਾ ਹੈ ਬਹੁਤ ਵੱਡੀ ਗਲਤੀ ਹੈ, ਕਿਉਂਕਿ ਇੱਕ ਪਿਓ ਆਪਣੀ ਕੁੜੀ ਨੂੰ ਇੰਨਾ ਕਾਬਿਲ ਬਣਾ ਦਿੰਦਾ ਕਿ ਕੱਲ੍ਹ ਨੂੰ ਉਹ ਬਿਨਾਂ ਕਿਸੇ ਦੀ ਮਦਦ ਦੇ ਨਾਲ ਆਪਣੀ ਪੂਰੀ ਜ਼ਿੰਦਗੀ ਜਿਉ ਸਕਦੀ ਹੈ।
ਬਿਲਕੁਲ ਬਿਲਕੁਲ, ਕਿਉਂਕਿ ਪੜ੍ਹਾ ਲਿਖਾ ਕੇ ਇੱਕ ਪਿਓ ਨੇ ਆਪਣੀ ਧੀ ਨੂੰ ਉਸ ਕਾਬਲ ਬਣਾ ਦਿੱਤਾ ਹੈ ਅੱਜ ਕਿ ਉਹ ਹਰੇਕ ਚੀਜ਼ ਆਪਣੇ ਮਨਪਸੰਦ ਦੀ ਖਰੀਦ ਸਕਦੀ ਹੈ ਤੇ ਕਿਸੇ ਨੂੰ ਦਬਾ ਵੀ ਸਕਦੀ ਹੈ। ਅੱਜ ਇੱਕ ਧੀ ਘਰ ਵੀ ਚਲਾਉਂਦੀ ਹੈ। ਤੁਸੀਂ ਦੇਖਿਆ ਹੋਣਾ ਕਿ ਕਈਆਂ ਦੇ ਸਿਰ ਦੇ ਉੱਤੇ ਪਿਓ ਦਾ ਸਾਇਆ ਨਹੀਂ ਹੁੰਦਾ, ਕਈਆਂ ਦੇ ਭਰਾ ਵੀ ਨਹੀਂ ਹੁੰਦੇ, ਉਹ ਵੀ ਆਪਣਾ ਘਰ ਚਲਾ ਰਹੀਆਂ ਹੁੰਦੀਆਂ ਨੇ। ਤਾਂ ਇੱਥੇ ਕਿਤੇ ਨਾ ਕਿਤੇ ਵਿਆਹ ਜਿਹੜੇ ਨੇ ਨਾ, ਮਹਿੰਗੇ ਵਿਆਹਾਂ ਦੀ ਆਪਾਂ ਗੱਲ ਕਰ ਰਹੇ ਸੀਗੇ, ਇਹਨਾਂ ਨੂੰ ਲੈ ਕੇ ਕਿਤੇ ਨਾ ਕਿਤੇ ਜ਼ਰੂਰ ਕੋਈ ਕਾਨੂੰਨ ਬਣਨਾ ਚਾਹੀਦਾ ਹੈ। ਜੇਕਰ ਇਹ ਨਾ ਬਣਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਹੋਣਗੀਆਂ, ਨਵੀਆਂ ਨਵੀਆਂ ਆ ਗਈਆਂ ਨੇ ਨਾ ਹੁਣ, ਪਹਿਲਾਂ ਵਿਆਹ ਤੋਂ ਪਹਿਲਾਂ ਵੀ ਸ਼ੂਟ ਹੋਣ ਲੱਗ ਗਏ ਨੇ, ਪ੍ਰੀ ਵੈਡਿੰਗ ਆ, ਪੋਸਟ ਵੈਡਿੰਗ, ਹੁਣ ਤਾਂ ਡਿਵੋਰਸ ਤੇ ਸ਼ੂਟ ਹੋਣ ਲੱਗ ਗਏ ਨੇ।
ਮੈਨੂੰ ਸਮਝ ਨਹੀਂ ਆਉਂਦਾ ਵੀ ਪੁਰਾਣੇ ਜ਼ਮਾਨਿਆਂ ਦੇ ਵਿੱਚ ਇਹ ਸਭ ਕੀਤੇ ਬਿਨਾਂ ਵੀ ਤਾਂ ਵਿਆਹ ਹੋ ਜਾਂਦੇ ਹਾਂ, ਨਿਭਦੇ ਵੀ ਬਹੁਤ ਵਧੀਆ ਨਿਭਦੇ ਸੀ।
ਹੋ ਜਾਂਦੇ ਸੀ, ਨਿਭਦੇ ਵੀ ਸੀ।
ਆਪਾਂ ਐਗਜ਼ਾਮਪਲ ਦੇਖਦੇ ਹਾਂ ਆਪਣੇ ਚਾਚੇ ਤਾਏ, ਦਾਦੇ ਪੜਦਾਦੇ ਇੰਨੇ ਸਾਲਾਂ ਤੋਂ ਇਕੱਠੇ ਰਹਿ ਰਹੇ ਹੁੰਦੇ ਨੇ, ਤੇ ਅੱਜ ਕੱਲ ਇੰਨਾ ਖਰਚਾ ਕਰਕੇ ਵੀ 2 ਸਾਲਾਂ ਬਾਅਦ ਅੱਡ ਹੋ ਜਾਂਦੇ ਨੇ।
2 ਸਾਲ ਦੇ ਤੱਕ ਉਹੀ ਨਾ। ਮੈਂ ਇੱਕ ਵਾਰ ਨਾ ਅਸੀਂ ਬੈਠੇ ਹੋਏ ਸੀ ਆਪਣੇ ਦੋਸਤਾਂ ਦੇ ਨਾਲ ਤੇ ਇੱਦਾਂ ਇੱਦਾਂ ਕਰਕੇ ਕਿਸੇ ਦੇ ਵਿਆਹ ਦੀ ਗੱਲ ਕਰ ਰਹੇ ਸੀ। ਉਹਨਾਂ ਨੇ ਬੜਾ ਪੈਸਾ ਲਾਇਆ ਸੀ ਵਿਆਹ ਤੇ, ਬਹੁਤ ਜ਼ਿਆਦਾ ਪੈਸਾ ਲਾਇਆ ਸੀਗਾ। ਤੁਸੀਂ ਮੰਨੋਗੇ ਇੱਕ ਮਹੀਨਾ ਵੀ ਨਹੀਂ ਹੋਇਆ, ਇੱਕ ਮਹੀਨੇ ਦੇ ਅੰਦਰ ਅੰਦਰ ਡਾਈਵੋਰਸ ਹੋ ਗਿਆ। ਤੁਸੀਂ ਸੋਚੋ, ਜਿਹੜੇ ਬੰਦੇ ਨੇ ਇੰਨਾ ਪੈਸਾ ਲਾਇਆ ਵਿਆਹ ਦੇ ਉੱਤੇ, ਉਹ ਮਹੀਨੇ ਬਾਅਦ ਹੀ ਅੱਡ ਹੋ ਗਏ, ਕੀ ਫਾਇਦਾ ਹੋਇਆ?
ਬਿਲਕੁਲ।
ਚਲੋ ਅਸੀਂ ਨਹੀਂ ਕਿਸੇ ਨੂੰ ਜੱਜ ਕਰ ਸਕਦੇ ਕੀ ਗੱਲ ਹੋਈ ਹੋਊਗੀ, ਕੌਣ ਸਹੀ ਹੈ ਕੌਣ ਗਲਤ ਆ,
ਬਿਲਕੁਲ, ਇਹ ਉਹਨਾਂ ਦੀ ਆਪਣੀ ਆਪਸ 'ਚ
ਪਰ ਗੱਲ ਇਹ ਆ ਕਿ ਤੁਸੀਂ ਯਾਰ ਇੰਨੇ ਪੈਸੇ ਕਾਹਤੋਂ ਲਾ ਰਹੇ ਹੋ? ਉਹ ਪੈਸੇ ਤੁਹਾਡੇ ਕੰਮ ਆ ਸਕਦੇ ਸੀ। ਇੱਕ ਪਿਓ ਆਪਣੀ ਧੀ ਦੇ ਅਕਾਊਂਟ ਦੇ ਵਿੱਚੋਂ ਪੈਸੇ ਪਾ ਸਕਦਾ ਕਿ ਕੱਲ ਨੂੰ ਰੱਬ ਨਾ ਕਰੇ ਕੋਈ ਵਿਪਤਾ ਆ ਜਾਵੇ ਉਹਨਾਂ ਦੇ ਉੱਤੇ, ਤਾਂ ਉਹ ਇਹ ਪੈਸੇ ਦਾ ਇਸਤੇਮਾਲ ਜਿਹੜਾ ਉਹ ਕਰ ਸਕਦੇ ਨੇ।
ਇੱਥੇ ਨਾ ਇੱਕ ਹਿਸਾਬ ਦੇ ਨਾਲ ਮੈਨੂੰ ਲਵ ਮੈਰਿਜ ਜ਼ਿਆਦਾ ਬੈਟਰ ਲੱਗਦੀ ਹੈ ਕਿਉਂਕਿ ਲਵ ਮੈਰਿਜ ਦੇ ਵਿੱਚ ਨਾ ਫਿਰ ਦਹੇਜ ਵਾਲਾ ਚੱਕਰ ਥੋੜਾ ਖਤਮ ਹੋ ਜਾਂਦਾ, ਕਿਉਂਕਿ ਮੁੰਡੇ ਨੂੰ ਹੁੰਦਾ ਵੀ ਕੁੜੀ ਮਿਲ ਜਾਵੇ ਇੰਨਾ ਹੀ ਬਹੁਤ ਆ।
ਜੀ, ਬਿਲਕੁਲ।
ਤੇ ਇਸ ਚੱਕਰ ਦੇ ਵਿੱਚ ਦੋਵਾਂ ਦੇ ਵਿੱਚ, ਕਿਉਂਕਿ ਕਾਫੀ ਟਾਈਮ ਤੋਂ ਰਿਲੇਸ਼ਨ ਦੇ ਵਿੱਚ ਹੁੰਦੇ, ਇੱਕ ਮਿਊਚੁਅਲ ਅੰਡਰਸਟੈਂਡਿੰਗ ਉਹਨਾਂ ਦੇ ਵਿੱਚ ਹੁੰਦੀ ਹੈ, ਉਹਨਾਂ ਨੂੰ ਵੀ ਪਤਾ ਹੁੰਦਾ ਆ ਵੀ ਜ਼ਿਆਦਾ ਹੋਸ਼ੇਬਾਜ਼ੀ ਕਰਨ ਨਾਲ ਕੁਛ ਨਹੀਂ ਜਾਣਾ। ਇੱਕ ਆਪਣੇ ਘਰ ਦੇ ਹੋਣ, ਕੁੜੀ ਦੇ ਘਰ ਦੇ, ਮੁੰਡੇ ਦੇ ਘਰ ਦੇ, ਵਿਆਹ ਹੋਵੇ, ਬਹੁਤ ਹੈ, ਬਾਕੀਆਂ ਤੋਂ ਕੀ ਲੈਣਾ ਹੈ?
ਬਾਕੀਆਂ ਤੋਂ ਕੀ ਲੈਣਾ।
ਜਦਕਿ ਉਹੀ ਪੈਸਾ ਉਹ ਆਪਣੀ ਸੇਵਿੰਗਸ ਕਰ ਸਕਦੇ ਆ, ਫਿਊਚਰ ਦੇ ਲਈ ਆਪਣਾ ਇੱਕ ਵਧੀਆ ਘਰ ਲੈ ਸਕਦੇ ਆ। ਜਿੰਨੇ ਚ ਲੋਕਾਂ ਨਾਲ ਦਿਖਾਵਾ ਕਰਨਾ, ਓਨੇ ਚ ਤੁਸੀਂ ਆਪਣਾ ਇੱਕ ਵਧੀਆ ਘਰ ਲੈ ਸਕਦੇ ਹੋ, ਜਿਹਦੇ ਵਿੱਚ ਤੁਸੀਂ ਖੁਸ਼ ਰਹੋਗੇ।
ਜੀ, ਸੁਪਨਿਆਂ ਵਾਲਾ ਘਰ ਸਾਰਿਆਂ ਦਾ ਹੁੰਦਾ ਆ ਜਿਹੜਾ, ਹਨਾ?
ਜਿਹੜਾ ਆਪਾਂ ਸੋਚਦੇ ਆ ਨਾ ਕਿ ਵਿਆਹ ਤੋਂ ਬਾਅਦ ਆਪਾਂ ਇਦਾਂ ਘਰ ਬਣਾਵਾਂਗੇ, ਉਹ ਤੁਸੀਂ ਲੈ ਸਕਦੇ ਹੋ, ਭਾਵੇਂ ਘਰ ਵਿਆਹ ਦੇ ਦੂਜੇ ਦਿਨ ਲੈ ਲਓ। ਕਿੱਦਾਂ ਲਾਓਗੇ? ਜਿਹੜਾ ਖਰਚਾ ਤੁਸੀਂ ਵਿਆਹ ਤੇ ਕਰਨਾ, ਉਹ ਤੇ ਕਰ ਲਓ।
ਜੀ, ਖਰਚਾ ਬਚਾਉਣਾ ਚਾਹੀਦਾ ਹੈ। ਇੱਥੇ ਬਹੁਤ ਸਾਰੀਆਂ ਕੁੜੀਆਂ ਅਜਿਹੀਆਂ ਨੇ ਜਿਨ੍ਹਾਂ ਦੇ ਚਾਅ ਅਧੂਰੇ ਰਹਿ ਜਾਂਦੇ ਨੇ। ਕਿਉਂ? ਕਿਉਂਕਿ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦੇ ਮਾਪਿਆਂ ਦੀ ਇੰਨੀ ਹੈਸੀਅਤ ਨਹੀਂ ਹੁੰਦੀ ਕਿ ਉਹ ਇੰਨਾ ਜ਼ਿਆਦਾ ਖਰਚਾ ਕਰ ਸਕਣ। ਇੱਥੇ ਕਿਤੇ ਨਾ ਕਿਤੇ ਸਾਨੂੰ ਸਾਰਿਆਂ ਬਾਰੇ ਸੋਚਣ ਦੀ ਲੋੜ ਹੈ, ਅਸੀਂ ਸਿਰਫ ਆਪਣਾ ਨਾ ਸੋਚੀਏ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਹਰ ਕੋਈ ਹੀ ਰੀਲਾਂ ਦੇਖ ਰਿਹਾ ਹੈ, ਹਰ ਕੋਈ ਹੀ ਵੀਡੀਓਜ਼ ਦੇਖ ਰਿਹਾ ਤੇ ਮਨ ਦੇ ਵਿੱਚ ਕਿਤੇ ਨਾ ਕਿਤੇ ਚਾਅ ਤਾਂ ਆਉਂਦੇ ਨੇ, ਅਸੀਂ ਵੀ ਕਰੀਏ ਯਾਰ, ਅਸੀਂ ਵੀ ਇਦਾਂ ਕਰਾਂਗੇ, ਅਸੀਂ ਵੀ ਆਹ ਮਹਿੰਗਾ ਲਹਿੰਗਾ ਪਾਉਣਾ ਆ, ਅਸੀਂ ਵੀ ਵਿਆਹ ਦੇ ਵਿੱਚ ਇੰਨੀਆਂ ਡਿਸ਼ਾਂ ਲਾਉਣੀਆਂ ਆ, ਆਹ ਸਾਰੀਆਂ ਚੀਜ਼ਾਂ ਦਿਮਾਗ ਦੇ ਵਿੱਚ ਆ ਜਾਂਦੀਆਂ ਨੇ।
ਆਹ ਅੰਬਾਨੀਆਂ ਦਾ ਵਿਆਹ ਹੋਇਆ, ਪਤਾ ਹੀ ਨਹੀਂ ਕਿੰਨੇ ਦਿਨ ਇਹਨਾਂ ਦੀ ਪ੍ਰੀ ਵੈਡਿੰਗ।
ਮੈਨੂੰ ਤਾਂ ਸਮਝ ਹੀ ਨਹੀਂ ਲੱਗੀ, ਮੈਂ ਸੱਚੀ ਦੱਸਾਂ ਤਾਂ, <laughs> ਕਦੋਂ ਵਿਆਹ ਹੋਇਆ।
ਤੁਸੀਂ ਮੰਨੋਗੇ, ਆਪਾਂ ਚਲੋ ਪ੍ਰੀ ਵੈਡਿੰਗ ਸੁਣਦੇ ਸੀ, ਇੱਕ ਦਿਨ 'ਚ ਹੋ ਜਾਂਦੀ ਹੈ ਖਤਮ। ਪ੍ਰੀ ਵੈਡਿੰਗ ਦਾ ਬੇਸਿਕ ਮਤਲਬ ਕੀ ਹੈ? ਫੋਟੋਜ਼ ਖਿਚਵਾ ਲੀਆਂ, ਇੱਕ Song ਤੇ ਸ਼ੂਟ ਕਰ ਲਿਆ। ਪਰ ਇਹਨਾਂ ਦੀ ਪ੍ਰੀ ਵੈਡਿੰਗ ਕੁਝ ਜ਼ਿਆਦਾ ਹੀ ਵੱਖਰੀ ਸੀ। ਇਹਨਾਂ ਦੀ ਪ੍ਰੀ ਵੈਡਿੰਗ ਨੇ ਹੁਣ ਇੱਕ ਹੋਰ ਦਿਮਾਗ ਦੇ ਵਿੱਚ ਉਹ ਚੀਜ਼ ਪਾਤੀ ਕਿ ਆਪਾਂ ਵੀ ਇਦਾਂ ਕਰਾਂਗੇ। ਫਿਰ ਉਤੋਂ ਸਭ ਤੋਂ ਜ਼ਿਆਦਾ ਖਰਚਾ ਡੈਸਟੀਨੇਸ਼ਨ ਵੈਡਿੰਗਸ ਤੇ ਹੁੰਦਾ ਹੈ।
ਜੀ ਬਿਲਕੁਲ, ਅਸੀਂ ਕਿਸੇ ਨੂੰ ਕਹਿ ਤਾਂ ਨਹੀਂ ਸਕਦੇ, ਅਸੀਂ ਸਿਰਫ ਤੇ ਸਿਰਫ ਗੱਲ ਕਰ ਰਹੇ ਹਾਂ ਇੱਕ, ਬਾਕੀ ਮਰਜ਼ੀ ਤੁਹਾਡੀ ਹੈ। ਅਸੀਂ ਸਿਰਫ ਇਹੀ ਕਹਿ ਸਕਦੇ ਹਾਂ ਕਿ ਆਪਣੇ ਘਰੋਂ ਕਿਤੇ ਨਾ ਕਿਤੇ ਆਵਾਜ਼ ਚੁੱਕਣੀ ਸ਼ੁਰੂ ਕਰੋ, ਕਿਉਂਕਿ ਬਹੁਤ ਸਾਰੀਆਂ ਕੁੜੀਆਂ ਸਾਡੇ ਵਰਗੀਆਂ ਹੋਣਗੀਆਂ ਜਿਨ੍ਹਾਂ ਦੇ ਚਾਅ ਅਧੂਰੇ ਰਹਿ ਜਾਂਦੇ ਨੇ, ਕਿਉਂਕਿ ਉਹਨਾਂ ਦੀ ਇੰਨੀ ਹੈਸੀਅਤ ਨਹੀਂ ਹੁੰਦੀ ਕਿ ਇੰਨੇ ਜ਼ਿਆਦਾ ਖਰਚਾ ਕਰਕੇ ਉਹ ਇੰਨਾ ਸਭ ਕੁਝ ਕਰ ਸਕਣ। ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਐ ਨਾ ਲੱਗ ਜਾਵੇ ਕਿ ਹਾਂ ਬਈ ਅਸੀਂ ਕਿਤੇ ਨਾ ਕਿਤੇ ਪਿੱਛੇ ਰਹਿ ਗਏ ਹਾਂ। ਤਾਂ ਸਾਨੂੰ ਸਾਰਿਆਂ ਦੇ ਬਾਰੇ ਸੋਚਣ ਦੀ ਲੋੜ ਹੈ। ਅਸੀਂ ਚਾਹੁੰਦੇ ਹਾਂ, ਆਸ ਵੀ ਇਹੀ ਕਰਦੇ ਹਾਂ ਕਿ ਪ੍ਰੋਗਰਾਮ ਵੀ ਤੁਹਾਨੂੰ ਵਧੀਆ ਲੱਗਿਆ ਹੋਵੇਗਾ ਤੇ ਤੁਸੀਂ ਇਸ ਬਾਰੇ ਕੀ ਸੋਚਦੇ ਵਿਚਾਰਦੇ ਹੋ, ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਨਾ। ਸੋ ਕੀਮਤ, ਬਹੁਤ ਸਾਰੀਆਂ ਗੱਲਾਂ ਬਾਤਾਂ ਅਸੀਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਪ੍ਰੋਗਰਾਮ ਕਿਵੇਂ ਦਾ ਲੱਗਿਆ, ਇਸ ਬਾਬਤ ਜ਼ਰੂਰ ਹਰ ਰੋਜ਼ ਦੀ ਤਰ੍ਹਾਂ ਕਮੈਂਟ, ਟਿੱਪਣੀਆਂ ਜ਼ਰੂਰ ਸਾਂਝੇ ਕਰਿਆ ਕਰੋ ਤੇ ਇਸ ਦੇ ਨਾਲ ਹੀ ਤੁਸੀਂ ਆਪਣੇ ਵਿਚਾਰ ਇਸ ਬਾਰੇ ਵੀ ਜ਼ਰੂਰ ਸਾਂਝੇ ਕਰਨਾ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੇ ਮਹਿੰਗੇ ਵਿਆਹ ਨੇ ਉਹ ਸਹੀ ਚੀਜ਼ ਹੈ ਜਾਂ ਫਿਰ ਗਲਤ ਚੀਜ਼ ਹੈ, ਇਸ ਬਾਰੇ ਜ਼ਰੂਰ ਟਿੱਪਣੀ ਕਰਨਾ। ਬਾਕੀ ਪ੍ਰੋਗਰਾਮ ਸਵੇਰੇ ਸਵੇਰੇ ਲੈ ਕੇ ਹਰ ਰੋਜ਼ ਦੀ ਤਰ੍ਹਾਂ ਮੁੜ ਤੋਂ ਤੁਹਾਡੇ ਮੁਖਾਤਿਬ ਹੁੰਦੇ ਰਹਾਂਗੇ। ਸਾਨੂੰ ਦਿਓ ਇਜਾਜ਼ਤ ਤੇ ਜੁੜੇ ਰਹੋ Live Punjabi TV ਤੇ ਪੰਜਾਬੀ ਪਹਿਚਾਨ ਦੇ ਨਾਲ। ਬਹੁਤ ਬਹੁਤ ਧੰਨਵਾਦ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.